ਸਾਨੂੰ ਖਾਸ ਤੋਂ ਆਮ ਕਰ ਗਿਆ ਤੂੰ, ਐਦਾਂ ਤਾਂ ਕੋਈ ਨਹੀਂ ਕਰਦਾ ਜਿਵੇਂ ਬਦਨਾਮ ਕਰ ਗਿਆ ਤੂੰ, ਐਦਾਂ ਤਾਂ ਕੋਈ ਨਹੀਂ ਕਰਦਾ ਜਿਵੇਂ ਬਦਨਾਮ ਕਰ ਗਿਆ ਤੂੰ। ਨਜ਼ਰ ਚੁਰਾ ਕੇ ਲੰਘ ਜਾਣਾ ਕਿੱਥੋਂ ਸਿੱਖਿਆ ਤੂੰ, ਦਰਦ ਵਧਾ ਕੇ ਲੰਘ ਜਾਣਾ ਕਿੱਥੋਂ ਸਿੱਖਿਆ ਤੂੰ। ਆ ਸਿਤਮ ਅਜੀਬ ਬੜਾ ਅਰਮਾਨ ਕਰ ਗਿਆ ਤੂੰ, ਐਦਾਂ ਤਾਂ ਕੋਈ ਨਹੀਂ ਕਰਦਾ ਜਿਵੇਂ ਬਦਨਾਮ ਕਰ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। The Panjaab TV ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਪੰਜਾਬ ਟੀਵੀ ਤੇ ਰੌਣਕਾਂ ਲੱਗੀਆਂ ਹੋਈਆਂ ਨੇ ਜੀ ਤੇ ਲਗਭਗ ਅਸੀਂ ਹਰ ਰੋਜ਼ ਹੀ ਤੁਹਾਨੂੰ ਖਾਸ-ਖਾਸ ਵਿਅਕਤੀਆਂ ਦੇ ਨਾਲ ਮੁਲਾਕਾਤ ਕਰਵਾਉਂਦੇ ਰਹਿੰਦੇ ਹਾਂ ਜੀ। ਨਵੇਂ-ਨਵੇਂ ਉੱਭਰਦੇ ਸ਼ਾਇਰ, ਕਲਾਕਾਰ ਦਰਸ਼ਕਾਂ ਦੇ ਨਾਲ ਰੂਬਰੂ ਕਰਵਾਉਂਦੇ ਰਹਿੰਦੇ ਹਾਂ ਤੇ ਉਸੇ ਲੜੀ ਦੇ ਤਹਿਤ ਅੱਜ ਫਿਰ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਖਾਸ ਮੁਲਾਕਾਤ Armaan singh ਜੀ ਦੇ ਨਾਲ। Armaan singh ਜੀ ਬਾਰੇ ਗੱਲ ਕਰੀਏ ਤਾਂ ਬਹੁਤ ਅੱਛੇ ਗਾਇਕ ਨੇ, ਬਹੁਤ ਅੱਛਾ ਲਿਖ ਵੀ ਲੈਂਦੇ ਨੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ MA music ਕੀਤੀ ਹੋਈ ਹੈ ਤੇ ਬਚਪਨ ਤੋਂ ਹੀ ਲਿਖਣ ਗਾਉਣ ਦਾ ਸ਼ੌਕ ਹੈ ਤੇ ਹੁਣ ਇਸ ਮੁਕਾਮ ਤੇ ਪਹੁੰਚ ਗਏ ਨੇ ਕਿ ਆਪਣਾ ਚਿਹਰਾ, ਆਪਣੀ ਆਵਾਜ਼ ਦਰਸ਼ਕਾਂ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਦਿਖਾਉਣ ਦੇ ਕਾਬਿਲ ਹੋਏ ਨੇ। ਸੋ ਪੰਜਾਬ ਟੀਵੀ ਦਾ ਤਾਂ ਇਹ ਸ਼ੁਰੂ ਤੋਂ ਹੀ ਰੁਝਾਨ ਹੈ ਤੇ ਆਪਾਂ ਇਸ ਤਰ੍ਹਾਂ ਦੇ ਸ਼ਾਇਰਾਂ ਨੂੰ, ਇਸ ਤਰ੍ਹਾਂ ਦੇ ਲੋਕਾਂ ਨੂੰ, ਟੈਲੈਂਟਡ ਲੋਕਾਂ ਨੂੰ ਲਿਆ ਲਿਆ ਕੇ, ਲੱਭ ਲੱਭ ਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਤਾਂ ਕਿ ਇਹਨਾਂ ਦੀ ਜ਼ਿੰਦਗੀ ਤੋਂ ਆਪਾਂ ਕੁਝ ਸੇਧ ਲੈ ਸਕੀਏ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਅਪਣਾ ਸਕੀਏ। ਤਾਂ ਇਸੇ ਤਰ੍ਹਾਂ ਜੀ ਅੱਜ Armaan singh ਜੀ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੇ ਮਿਲਦੇ ਹਾਂ Armaan singh ਜੀ ਨੂੰ। ਸਭ ਤੋਂ ਪਹਿਲਾਂ ਕਰਦੇ ਹਾਂ ਇਹਨਾਂ ਦਾ ਸਵਾਗਤ। ਅਰਮਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਮੈਮ, thank you ਜੀ। Thank you ma'am, Punjab TV ਦਾ ਬਹੁਤ ਬਹੁਤ thank you ਕਿ ਲੋਕਾਂ ਦਾ।
ਅਰਮਾਨ ਜੀ, ਥੋੜਾ ਜਿਹਾ ਆਪਣੀ ਪੜ੍ਹਾਈ ਲਿਖਾਈ ਬਾਰੇ ਦੱਸੋਗੇ ਜੀ? ਮੈਂ ਜਿਵੇਂ ਦੱਸਿਆ ਕਿ ਤੁਹਾਡੀ ਯੂਨੀਵਰਸਿਟੀ ਤੋਂ ਪੜ੍ਹੇ ਹੋ, ਪਰ ਇਸ ਤੋਂ ਪਹਿਲਾਂ ਦਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਤੇ ਪਿਛਲੀ ਪੜ੍ਹਾਈ ਕਿਵੇਂ ਦੀ ਰਹੀ ਹੈ ਜੀ?
ਮੈਮ ਐਕਚੁਅਲੀ ਮੇਰਾ ਪਿੰਡ ਹੈਗਾ ਬਾਹਮਣ ਵਾਲਾ, ਬਿਲਕੁਲ ਹਰਿਆਣੇ ਦੀ ਹੱਦ 'ਤੇ, ਹਰਿਆਣਾ ਔਰ ਪੰਜਾਬ ਦੀ ਹੱਦ 'ਤੇ ਜਦੋਂ, ਅਤੇ ਉੱਥੋਂ ਤੋਂ ਮੈਂ ਬਿਲੋਂਗ ਕਰਦਾ ਯਾਰ।
ਜੀ ਜੀ
ਸਾਡੇ ਸੰਗੀਤ ਦਾ ਸਾਡੇ ਬਿਲਕੁਲ ਵੀ ਫੈਮਿਲੀ ਦੇ ਵਿੱਚ ਕੋਈ ਵੀ ਨਹੀਂ ਸੀਗਾ, ਮਤਲਬ ਕਿਸੇ ਨੂੰ ਕੋਈ ਸ਼ੌਂਕ ਤਾਂ ਚਲੋ ਗਾਉਣ ਦਾ ਨਾ ਲਿਖਣ ਦਾ ਸਾਡੇ ਨਹੀਂ ਹੈਗਾ ਸੀ ਕਿਸੇ 'ਚ।
ਜੀ ਜੀ।
ਅਤੇ ਬਸ ਮੈਨੂੰ ਬਚਪਨ ਤੋਂ ਹੈ ਕਿ ਮੈਂ ਨਾ ਸੰਗੀਤ ਅੱਛਾ ਸੁਣਦਾ ਸੀ। ਮੈਨੂੰ ਇਹ ਹੈ ਕਿ ਮੈਂ ਸ਼ੁਰੂ ਤੋਂ ਚੰਗਾ ਸੰਗੀਤ ਸੁਣਦਾ ਸੀ, ਤਾਂ ਮੈਂ ਜਦੋਂ ਕਿਸੇ ਨੂੰ ਇੱਦਾਂ ਦਾ ਕੋਈ ਸੁਣਦਾ ਸੀਗਾ ਜਿੱਦਾਂ ਕੋਈ ਆਪ ਲਿਖ ਕੇ ਗਾਉਂਦਾ, ਤਾਂ ਮੇਰੇ ਅੰਦਰ ਨਾ ਇੱਕ ਇਹ ਹੁੰਦਾ ਸੀ ਕਿ ਯਾਰ ਮੈਂ ਹਾਂ ਕਦੇ ਮੈਂ ਖੁਦ ਲਿਖੂੰਗਾ ਅਤੇ ਗਾਊਂਗਾ।
ਹੂੰ
ਉਹ ਚੀਜ਼ਾਂ ਮੇਰੇ ਅੰਦਰ ਬਚਪਨ ਤੋਂ ਸੀਗੀਆਂ, ਮੈਂ ਚੱਲਦਾ ਆ ਰਿਹਾ।
ਜੀ ਜੀ
ਅਤੇ ਮੈਂ ਆਪਣੇ ਪਿੰਡ ਪੜ੍ਹਿਆ ਥਰਡ ਕਲਾਸ ਤੱਕ, ਐਂਡ then ਫਿਰ ਮੈਂ ਆਪਣੇ ਨਾਨਕੇ ਆ ਗਿਆ।
ਜੀ ਜੀ
ਨਾਨਕੇ ਮੇਰੇ ਨਾਨੀ ਜੀ ਨੇ ਮੈਨੂੰ ਰੱਖਿਆ, ਮੈਂ ਉੱਥੇ ਮਤਲਬ ਗ੍ਰੈਜੂਏਸ਼ਨ ਤੱਕ ਮੈਂ ਉਹਨਾਂ ਦੇ ਕੋਲ ਹੀ ਰਿਹਾ।
ਜੀ
ਅਤੇ ਮਤਲਬ ਮਿਊਜ਼ਿਕ ਦੇ ਵਿੱਚ ਲਿਆਉਣ ਦੇ ਵਿੱਚ ਸਭ ਤੋਂ ਵੱਧ ਜਿਹੜਾ ਯੋਗਦਾਨ ਰਿਹਾ, ਚਲੋ ਠੀਕ ਆ ਮੈਨੂੰ ਸ਼ੌਂਕ ਹੈਗਾ ਸੀ ਬਚਪਨ ਤੋਂ, ਬਟ ਮੇਰੇ ਨਾਨੀ ਦਾ ਬਹੁਤ ਜ਼ਿਆਦਾ ਵੱਡਾ ਯੋਗਦਾਨ ਰਿਹਾ।
ਜੀ ਜੀ
ਕਿਉਂਕਿ ਮੈਂ ਉਹਨਾਂ ਨੂੰ ਇੱਕ ਵਾਰ ਕਿਹਾ ਕਿ ਮੈਂ ਨਾਨੀ ਮੈਨੂੰ ਹਾਰਮੋਨੀਅਮ ਚਾਹੀਦਾ, ਉਹਨਾਂ ਨੇ ਮੈਨੂੰ ਹਾਰਮੋਨੀਅਮ ਵੀ ਲੈ ਕੇ ਦਿੱਤਾ।
ਜੀ।
ਕਿਉਂਕਿ ਮੈਂ ਆਪਣੇ ਘਰੋਂ ਇੰਨਾ ਜ਼ਿਆਦਾ ਉਹ ਨਹੀਂ ਹੈਗਾ ਸੀਗਾ ਕਿ ਆਪਾਂ ਖੁਦ ਆਪਣੀ ਖੁਆਇਸ਼ਾਂ ਪੂਰੀਆਂ ਕਰ ਸਕੀਏ, ਠੀਕ ਹੈ।
ਬਿਲਕੁਲ ਜੀ।
ਤਾਂ ਉਹਨਾਂ ਨੇ ਮੈਨੂੰ ਹਾਰਮੋਨੀਅਮ ਲੈ ਕੇ ਦਿੱਤਾ, ਚਲੋ ਮੇਰਾ ਚੱਲਦਾ ਰਿਹਾ ਉੱਥੇ। ਸਾਡਾ ਫਿਰ ਉੱਥੇ ਕੋਈ ਸਿਖਾਉਣ ਵਾਲਾ ਨਹੀਂ ਕੋਈ ਹੁੰਦਾ ਸੀ ਕਿ ਮੈਨੂੰ ਸ਼ੌਂਕ ਸੀਗਾ। ਫਿਰ ਮੇਰਾ ਇੱਕ ਮੈਨੂੰ ਦੋਸਤ ਮਿਲਿਆ, ਮੱਖਣ ਸਿੰਘ ਸੀਗਾ, ਅਤੇ ਉਹਨਾਂ ਨੇ ਮੈਨੂੰ ਇਸ ਲਾਈਨ ਦੇ ਵਿੱਚ ਪ੍ਰੋਪਰ ਲੈ ਕੇ ਆਂਦਾ ਕਿ ਉਹ ਸਾਰੇ ਇੰਸਟਰੂਮੈਂਟ ਪਲੇ ਕਰ ਲੈਂਦੇ ਸੀਗੇ ਅਤੇ ਉਹਨਾਂ ਨੇ ਮੈਨੂੰ ਲਿਖਣ ਦਾ ਪਾਇਆ।
ਜੀ ਜੀ ਜੀ। ਹੂੰ
ਅਤੇ ਫਿਰ ਮੇਰੇ ਯਾਦ ਹੈ ਇੱਕ ਵਾਰ ਕਿ ਮੈਂ ਸਰਕਾਰੀ ਸੈਕੰਡਰੀ ਸਕੂਲ ਬੋਹਾ ਪੜ੍ਹਿਆ ਮੈਂ ਤੇ ਪਲੱਸ 2 ਤੱਕ।
ਜੀ।
ਤੇ ਮੈਂ ਜਦੋਂ 6th class ਦੇ ਵਿੱਚ ਸੀ, ਸਾਡੇ ਇੱਕ ਟੀਚਰ ਸੀਗੇ ਅਜਮੇਰ ਸਿੰਘ ਜੀ, ਉਹ SST ਪੜ੍ਹਾਉਂਦੇ ਹੁੰਦੇ ਸੀ।
ਹੂੰ। ਜੀ।
ਤੇ ਮੈਂ ਮਤਲਬ ਕਿ ਐਕਟੀਵਿਟੀਜ਼ ਦੇ ਵਿੱਚ ਹੁੰਦਾ ਸੀ, ਹੈ ਨਾ।
ਜੀ।
ਤੇ ਉਹਨਾਂ ਨੇ ਮੈਨੂੰ ਕਿਹਾ ਤੇ ਮੈਂ ਕਲਾਸ ਦੇ ਵਿੱਚ ਮੈਂ ਗਾਇਆ, ਲਿਖਿਆ ਮੈਂ ਖੁਦ ਸੀ, ਬਟ ਮੈਨੂੰ ਹੁਣ ਇਹ ਨਹੀਂ ਯਾਦ ਮੈਂ ਕੀ ਲਿਖਿਆ ਸੀ, ਲਿਖਿਆ ਆਪਣੇ ਵੱਲੋਂ ਸੀ।
ਹੂੰ। ਜੀ। ਹੂੰ।
ਤੇ ਉਸ ਤੋਂ ਬਾਅਦ ਕੋਈ ਗਜ਼ਲ ਕਵਿਤਾ ਮੈਂ ਲਿਖਦਾ ਰਿਹਾ, ਪਰ ਮੈਨੂੰ ਪੜ੍ਹਨ ਦਾ ਸ਼ੌਕ ਬਚਪਨ ਤੋਂ ਹੈ ਕਿ ਮੈਂ ਕਿਤਾਬਾਂ ਪੜ੍ਹਦਾ, ਸ਼ਿਵ ਨੂੰ ਪੜ੍ਹ ਲਿਆ, ਜੋ ਵੀ ਜਿੰਨੇ ਮਤਲਬ ਪੰਜਾਬੀ ਰਾਈਟਰ ਹੈ ਨਾ, ਸੁਖਵਿੰਦਰ ਅੰਮ੍ਰਿਤ ਮੇਰੀ ਫੇਵਰੇਟ ਆ।
ਹੂੰ। ਹੂੰ। ਜੀ।
ਤਾਂ ਮੈਂ ਪੜ੍ਹਦਾ ਸੀ ਤਾਂ ਮੈਨੂੰ ਆਈਡੀਆ ਆਉਂਦਾ ਸੀ, ਹੌਲੀ ਹੌਲੀ ਲਿਖਦਾ ਰਹਿੰਦਾ ਸੀਗਾ।
ਜੀ।
ਤੇ ਐਂਡ then ਫਿਰ ਜਦੋਂ ਮੈਂ ਪਲੱਸ 1 ਦੇ ਵਿੱਚ ਹੋਇਆ ਤਾਂ ਫਿਰ ਉੱਥੋਂ ਮੇਰਾ ਗਾਣੇ ਨੂੰ ਲਿਖਣ ਦਾ ਪ੍ਰੋਸੈਸ ਚੱਲਿਆ।
ਜੀ। ਹੂੰ।
ਇੱਕ ਮੇਰੇ ਫਰੈਂਡ ਸੀਗਾ ਉਹ, ਤੇ ਉਹ ਗਾਣੇ ਬਹੁਤ ਅੱਛੇ ਲਿਖਦਾ ਸੀ।
ਜੀ।
ਤੇ ਉਹਦਾ ਨਾ ਇੱਕ ਗਾਣਾ ਸੀਗਾ, ਤੇ ਗੀਤ ਗਾਉਣੇ ਨਿੱਤ ਬਣ ਗਏ ਨੇ ਮੇਰੇ ਰਾਗ ਅੰਦਰ, ਗਮ ਦੇ ਕੇ ਉਹਦਾ ਚਲੇ ਗਏ ਰਹੇ ਚਲੇ ਗਏ, ਮੈਂ ਰੋਂਦਾ ਰਿਹਾ ਉਹਦੀ ਯਾਦ ਅੰਦਰ।
ਹੂੰ। ਜੀ।
ਤੇ ਮੈਂ ਉਹਨੂੰ ਕਿਹਾ, ਮੈਂ ਯਾਰ ਮੈਨੂੰ ਗਾਣਾ ਸੋਹਣਾ ਲੱਗਦਾ, ਤੂੰ ਇਹ ਗਾਣਾ ਮੈਨੂੰ ਦੇ ਤੇ ਮੈਂ ਇਹਨੂੰ ਕੰਪਲੀਟ ਕਰਦਾ।
ਹੂੰ।
ਯਾਨੀ ਕਿ ਹੁਣ ਗਾਣੇ ਦਾ ਸਥਾਈ ਤਾਂ ਹੈਗਾ ਸੀ, ਤਾਂ ਫਿਰ ਮੈਂ ਉਹਨੂੰ ਕੰਪਲੀਟ ਕੀਤਾ।
ਹੂੰ। ਹੂੰ। ਹੂੰ।
ਹੁਣ ਮੈਨੂੰ ਨਾ ਗਾਣੇ ਦੇ ਵਜ਼ਨ ਬਾਰੇ ਪਤਾ ਸੀ ਉਹਦਾ, ਮੈਨੂੰ ਮਤਲਬ ਕੁਛ ਨਹੀਂ, ਮੈਨੂੰ ਵੀ ਵਿਆਕਰਨ ਨਹੀਂ ਪਤਾ ਸੀ ਐਕਚੁਅਲੀ ਵੀ ਕੀ ਵਿਆਕਰਨ।
ਹੂੰ। ਜੀ।
ਤਾਂ ਫਿਰ ਮੈਂ ਹੌਲੀ ਹੌਲੀ ਉਹਨੂੰ ਲਿਖਦਾ ਰਿਹਾ, ਤਾਂ ਮੈਂ ਹੌਲੀ ਹੌਲੀ ਯਾਨੀ ਕਿ ਲਿਖਣ ਦਾ ਮਤਲਬ ਪ੍ਰੋਸੈਸ ਇੱਦਾਂ ਚੱਲਦਾ ਰਿਹਾ।
ਹੂੰ। ਹੁਣ ਤੱਕ ਕਿੰਨੇ ਕੁ ਲਿਖ ਚੁੱਕੇ ਹੋ ਗੀਤ?
ਮੇ ਵੀ I think ਮੇਰੇ ਕੋਲੇ 600-700 ਗਾਣਾ ਲਿਖਿਆ ਪਿਆ ਹੋਊਗਾ, ਹਿੰਦੀ, ਪੰਜਾਬੀ ਗਜ਼ਲਾਂ ਮੈਂ ਆਪਦੇ ਕਿ ਲਿਖ ਕੇ ਕੰਪੋਜ਼ ਕਰਕੇ ਰੱਖ ਲਾਣਾ, ਹੈ ਨਾ।
ਹੂੰ। ਜੀ।
ਹਾਂ, ਤੇ ਮੈਂ ਰਿਕਾਰਡ ਵੀ ਕੀਤੇ ਨੇ। ਤੇ ਚਲੋ ਮੈਨੂੰ ਇਹ ਲੱਗਦਾ ਹੁੰਦਾ ਕਿ ਮੈਂ ਰਿਲੀਜ਼ ਕਰਨੀ ਸੀ, ਚਲੋ ਨਹੀਂ ਚੰਗਾ ਵਕਤ ਆਇਆ, ਕੁਛ ਵੀ ਮੈਂ ਨਹੀਂ ਕਰ ਪਾਇਆ, ਕੁਛ ਨਾ 100 ਪ੍ਰੋਬਲਮਸ ਹੁੰਦੀਆਂ ਨੇ, ਬਟ ਹੁਣ ਮੇਰੇ ਰਿਕਾਰਡ ਹੋਏ ਪਏ ਨੇ 7-8 ਗਾਣੇ, ਤਾਂ ਹੁਣ ਜਲਦੀ ਰਿਲੀਜ਼ ਕਰਾਂਗੇ।
ਜੀ। ਜੀ। ਜੀ, ਹੁਣ ਤੱਕ ਕਿੰਨੇ ਗੀਤ ਆ ਚੁੱਕੇ ਨੇ ਤੁਹਾਡੇ?
ਹੁਣ ਤੱਕ ਮੇਰੇ 2 ਗਾਣੇ ਆਏ ਆ, ਇੱਕ ਪਾਗਲ ਐਂਡ ਇੱਕ ਪਿਛਲੇ ਸਾਲ ਗਾਣਾ ਆਇਆ ਮੇਰਾ ਬਦਨਾਮ।
ਜੀ। ਜੀ। ਜੀ।
ਹਾਂਜੀ।
ਅੱਛਾ ਅਰਮਾਨ ਜੀ, ਗਾਉਣ ਦਾ ਜਿਵੇਂ ਤੁਸੀਂ ਸਕੂਲ ਦੇ ਵਿੱਚ ਚੱਲਦਾ ਰਿਹਾ ਪ੍ਰੋਸੈਸ, ਕਾਲਜ ਦੇ ਵਿੱਚ ਚੱਲਦਾ ਰਿਹਾ, ਤਾਂ ਉਹ ਕਾਲਜ ਤੋਂ ਚੱਲਦਾ ਚੱਲਦਾ ਯੂਨੀਵਰਸਿਟੀ ਦੇ ਵਿੱਚ ਆ ਕੇ ਕਿਸ ਤਰ੍ਹਾਂ ਦਾ ਮਾਹੌਲ ਮਿਲਿਆ ਤੇ ਯੂਨੀਵਰਸਿਟੀ 'ਚ ਕਿੰਨਾ ਕਿਸ ਚੀਜ਼ ਨੂੰ ਨਿਖਰਿਆ ਤੁਹਾਡੀ ਕਲਾ?
ਯੂਨੀਵਰਸਿਟੀ ਦੇ ਵਿੱਚ ਆ ਕੇ ਐਕਚੁਅਲੀ ਇਹ ਹੈ ਕਿ ਜਦੋਂ ਮੈਂ ਕਾਲਜ ਦਾ ਜਦੋਂ ਜੁਆਇਨ ਕੀਤਾ, ਜਦੋਂ ਮੈਂ ਕਾਲਜ, ਠੀਕ ਹੈ, ਉਦੋਂ ਆਪਾਂ ਨੂੰ ਗਾਉਣ ਦਾ ਆਪਾਂ ਨੂੰ ਪਤਾ ਹੁੰਦਾ ਵੀ ਚੱਲ ਠੀਕ ਹੈ ਗਾ ਲੈਂਦੇ ਹਾਂ, ਪਰ ਆਪਾਂ ਨੂੰ ਐਕਚੁਅਲੀ ਇਹ ਨਹੀਂ ਪਤਾ ਹੁੰਦਾ ਵੀ ਸੁਰ ਕੀ ਨੇ, ਯਾਨੀ ਕਿ ਆਪਾਂ ਨੂੰ ਸੰਗੀਤ ਦਾ ਨਹੀਂ ਮੈਨੂੰ ਕੁਛ ਵੀ ਪਤਾ ਸੀਗਾ।
ਹੂੰ। ਹੂੰ। ਹੂੰ।
ਤਾਂ ਮੈਂ ਉੱਥੇ ਮਿਊਜ਼ਿਕ ਲੈਤਾ, ਚਲੋ ਉੱਥੇ ਠੀਕ ਰਿਹਾ, ਕਾਲਜ ਦੇ ਵਿੱਚ ਐਕਟੀਵਿਟੀਜ਼ ਭਾਗ ਲੈਂਦੇ ਸੀ, ਗਾਉਂਦੇ ਸੀ, ਕੁਛ ਵੀ ਚੱਲਦਾ ਸੀ।
ਹੂੰ। ਹੂੰ। ਹੂੰ।
ਫਿਰ ਉੱਥੋਂ ਆਉਣ ਤੋਂ ਬਾਅਦ ਫਿਰ ਉੱਥੇ ਪਤਾ ਲੱਗਾ ਵੀ ਅੱਛਾ ਯਾਰ ਸੰਗੀਤ ਦੀ MA ਵੀ ਹੁੰਦੀ ਆ, ਹੈ ਨਾ।
ਜੀ।
ਇਹ ਤਾਂ ਹੈਗਾ ਸੀਗਾ ਕਿ ਜਾਣਾ ਸੰਗੀਤ ਮਿਊਜ਼ਿਕ ਪਾਸੇ ਹੀ ਆ, ਵੀ ਹੋਰ ਨਹੀਂ ਕਿਸੇ ਪਾਸੇ ਜਾਣਾ।
ਹੂੰ। ਹੂੰ। ਜੀ।
ਤਾਂ ਫਿਰ ਕਾਲਜ ਪਾਸ ਕੀਤਾ, ਉਸ ਤੋਂ ਬਾਅਦ ਯੂਨੀਵਰਸਿਟੀ ਆ ਗਏ, ਫਿਰ ਇੱਥੇ ਆ ਕੇ ਪਤਾ ਲੱਗਿਆ ਵੀ ਅੱਛਾ ਯਾਰ ਆਹ ਸੰਗੀਤ ਆ ਐਕਚੁਅਲੀ, ਆਹ ਇਹਦੀ ਪਰਿਭਾਸ਼ਾ ਹੈ, ਡੈਫੀਨੇਸ਼ਨ ਆ।
ਹੂੰ।
ਉਰੇ ਆ ਕੇ ਸਮਝ ਆਈ ਵੀ ਐਕਚੁਅਲੀ ਸੰਗੀਤ ਹੈ ਕੀ ਆ।
ਹੂੰ। ਹੂੰ।
ਤਾਂ ਫਿਰ ਉਰੇ ਆ ਕੇ ਸਟੱਡੀ ਕੀਤੀ, ਉਰੇ ਸਿੱਖਿਆ ਵੀ, ਤੇ ਉਹ ਪ੍ਰੋਸੈਸ ਚੱਲ ਰਿਹਾ ਬਸ।
ਹੂੰ। ਹੂੰ। ਅੱਛਾ ਅਰਮਾਨ ਜੀ, ਇਹ ਵੀ ਹੁੰਦਾ ਹੈ ਕਿ ਕਈ ਵਾਰ ਜਿਵੇਂ ਤੁਸੀਂ ਤੁਹਾਡਾ ਸ਼ੁਰੂ ਤੋਂ ਸ਼ੌਕ ਸੀ, ਪਹਿਲੀ ਵਾਰ ਤੁਹਾਡੀ ਨਾਨੀ ਜੀ ਨੇ ਸਟਾਰਟਿੰਗ ਕੀਤੀ ਤੁਹਾਡੇ ਸ਼ੌਕ ਨੂੰ ਪੂਰਨ ਦੇ ਵਿੱਚ, ਤੁਸੀਂ ਹੁਣ ਤੱਕ ਉਹਨੂੰ ਨਾਲ ਨਾਲ ਲਈ ਆਉਂਦੇ ਹੋ। ਬਹੁਤਿਆਂ ਦੀ ਲਾਈਫ 'ਚ ਕੀ ਹੁੰਦਾ ਹੈ ਕਿ ਛੱਡਿਆ ਜਾਂਦਾ ਸ਼ੌਕ, ਹਨਾ, ਮਜਬੂਰੀਆਂ ਕਰਕੇ, ਘਰ ਦੀਆਂ ਫਾਈਨੈਂਸ਼ੀਅਲੀ ਸਿਸਟਮ। ਤੁਹਾਡੀ ਲਾਈਫ 'ਚ ਵੀ ਇਸ ਤਰ੍ਹਾਂ ਦੀਆਂ ਮਜਬੂਰੀਆਂ ਆਈਆਂ ਨੇ ਜਾਂ ਨਹੀਂ ਆਈਆਂ? ਆਈਆਂ ਨੇ ਤਾਂ ਕਿਵੇਂ ਉਹਨਾਂ ਨੂੰ ਮੈਨੇਜ ਕਰਦੇ ਕਰਦੇ ਤੱਕ ਪਹੁੰਚੇ, ਵੀ ਕਿਤੇ ਇਹ ਨਹੀਂ ਹੋਇਆ ਵੀ ਛੱਡ ਦਈਏ ਯਾਰ, ਇੰਨੀਆਂ ਪ੍ਰੋਬਲਮਸ ਨੇ, ਕੁਝ ਹੋਰ ਕਰ ਲਈਏ, ਇਸ ਤਰ੍ਹਾਂ ਕੁਝ?
ਮਤਲਬ ਮੇਰੀ ਲਾਈਫ ਦੇ ਵਿੱਚ ਨਾ ਇੱਦਾਂ ਦੇ ਬੜੇ ਮਤਲਬ ਆਏ ਨੇ ਫੇਸ ਕਿ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਮੈਂ ਮਤਲਬ ਕਿ ਯਾਰ ਟੁੱਟ ਜਿਹੇ ਜਾਂਦੇ ਸੀ ਨਾ ਮੈਂ ਆਪਣੇ ਆਪ ਨੂੰ ਵੀ ਯਾਰ ਨਹੀਂ ਹੁਣ ਨਹੀਂ ਹੋਣਾ, ਬਟ ਅੰਦਰੋਂ ਦਿਲ ਕਹਿੰਦਾ ਸੀ ਨਹੀਂ ਕਰਨਾ ਤਾਂ ਇਹੀ ਕਰਨਾ, ਹੈ ਨਾ।
ਹੂੰ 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 ਹੂੰ
ਹਾਲਾਤ ਇੱਦਾਂ ਦੇ ਮਤਲਬ ਬਹੁਤ ਹੋਏ ਆ ਹਾਲਾਤ, ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਆਪਾਂ ਇੱਕ ਮੱਧਵਰਗੀ ਪਰਿਵਾਰਾਂ ਤੋਂ ਬਿਲੋਂਗ ਕਰਦੇ ਹਾਂ, ਠੀਕ ਹੈ।
ਹੂੰ।
ਔਰ ਦੂਸਰੀ ਗੱਲ ਇਹ ਆ ਕਿ ਪਿੱਛੇ ਕੋਈ ਨਹੀਂ ਹੈਗਾ ਕੋਈ ਇੱਦਾਂ ਦਾ ਵੀ ਜਿਹੜਾ ਤੁਹਾਨੂੰ
ਇਸ ਲਾਈਨ ਦੇ ਵਿੱਚ ਹੋਵੇ, ਬਿਲਕੁਲ ਜੀ।
ਇਸ ਲਾਈਨ ਦੇ ਵਿੱਚ ਹੋਵੇ, ਹੈ ਨਾ, ਜਿਹੜਾ ਕਹੇ ਵੀ ਯਾਰ ਨਹੀਂ ਤੂੰ ਚੱਲ। ਹਾਂ ਠੀਕ ਹੈ ਕਿ ਮੈਨੂੰ ਸਪੋਰਟ ਹੈਗੀ ਸੀ ਵੀ ਤੂੰ ਕਰ, ਬਟ ਇਹ ਮੈਂ ਇੱਕ ਚੀਜ਼ ਪੱਖੋਂ ਮੈਂ ਬੜਾ ਅਨਲੱਕੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਮੇਰੇ ਸੰਗੀਤ ਦੇ ਵਿੱਚ ਪਾਇਆ, ਮੇਰੇ ਨਾਨੀ ਜੀ, ਹੈ ਨਾ, ਉਹ ਬੜਾ ਚਾਹੁੰਦੇ ਸੀ ਵੀ ਇਹਦੇ ਗਾਣੇ ਆਉਣ ਮੈਂ ਸੁਣਾਂ, ਪਰ ਉਹ ਲਾਸਟ ਈਅਰ ਉਹਨਾਂ ਦੀ ਡੈਥ ਹੋ ਗਈ।
ਹੂੰ, ਬਿਲਕੁਲ ਜੀ। ਹੂੰ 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 ਹੂੰ।
ਤਾਂ ਮੇਰੀ ਜ਼ਿੰਦਗੀ ਦੇ ਵਿੱਚ ਉਹ ਸਭ ਤੋਂ ਮਤਲਬ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਮੇਰੀ ਲਾਈਫ ਦੇ ਵਿੱਚ, ਹੈ ਨਾ।
ਓਕੇ
ਉਹ ਮੇਰੇ ਦਿਲ ਦੇ ਸਭ ਤੋਂ ਵੱਧ ਨਜ਼ਦੀਕ ਸੀਗੇ ਉਹ।
ਜੀ, ਬਿਲਕੁਲ।
ਤਾਂ ਉਹਨਾਂ ਜਾਣੀ ਕਿ ਇਹ ਹੁੰਦਾ ਕਿ ਜਦੋਂ ਬੰਦਾ ਤੁਹਾਡੇ ਕੋਈ ਸ਼ੌਂਕ ਪੂਰੇ ਕਰਦਾ, ਹੈ ਨਾ, ਤਾਂ ਓਬਵੀਅਸ ਹੁੰਦਾ, ਹਾਂ ਮਤਲਬ ਚਾਹੇ ਹਾਂ ਚਾਹੇ ਤਾਂ ਹਾਂ।
ਹੂੰ। ਹਾਂ, ਬਿਲਕੁਲ ਜੀ, ਆਪਾਂ ਨੂੰ ਹੁੰਦਾ ਉਹਨਾਂ ਨੂੰ ਦਿਖਾਈਏ ਆਪਾਂ ਫਿਰ ਜਦੋਂ ਉਹ ਸਟੇਜ ਤੇ ਪਹੁੰਚੀਏ, ਉਹ ਆਪਣੇ ਨਾਲ ਹੋਣ ਉਸ ਸਟੇਜ ਤੇ।
ਤੇ ਮੇਰੇ ਦਿਲ 'ਚ ਇਹ ਹੁੰਦਾ ਸੀ ਕਿ ਜਦੋਂ ਮੈਂ ਗਾਣੇ ਕਰੂੰਗਾ, ਮੈਂ ਜਾਂ ਕਿਸੇ ਇੰਟਰਵਿਊ ਦੇ ਵਿੱਚ ਜਾਊਂਗਾ ਜਾਂ ਕਿਤੇ ਮੈਂ ਸ਼ੋਅ 'ਤੇ, ਤੇ ਮੈਂ ਆਪਣੇ ਨਾਨੀ ਨੂੰ ਨਾਲ ਲੈ ਕੇ ਜਾਊਂਗਾ ਵੀ ਇਹਨਾਂ ਦਾ ਇੱਕ ਸੁਪਨਾ ਵੀ ਮੈਂ ਤੁਹਾਨੂੰ ਸਟੇਜ 'ਤੇ ਦੇਖਣਾ, ਬਟ ਉਹ ਮੇਰਾ ਸੁਪਨਾ ਅਧੂਰਾ ਰਹਿ ਗਿਆ।
ਹੂੰ ਹੂੰ ਹੂੰ। ਸੁਪਨੇ ਜੀ।
ਉਸ ਲਈ ਮੈਂ ਬੜਾ ਲੱਕੀ ਸਮਝਦਾ ਨਾ।
ਜੀ। ਹੂੰ।
ਦੂਸਰੀ ਗੱਲ ਇਹ ਵੀ ਹੁੰਦੀ ਹੈ ਕਿ ਜਿਹੜਾ ਬੰਦਾ ਤੁਹਾਡੇ ਦਿਲ ਦੇ ਸਭ ਤੋਂ ਵੱਧ ਨਜ਼ਦੀਕ ਹੁੰਦਾ ਨਾ, ਔਰ ਤੁਸੀਂ ਜਿਸ ਫੀਲਡ ਦੇ ਵਿੱਚੋਂ ਤੁਹਾਨੂੰ ਉਹਦੇ ਵਿੱਚ ਪੁਸ਼ ਅਪ ਕਰਦਾ ਵੀ ਤੂੰ ਚੱਲ, ਹੈ ਨਾ, ਤਾਂ ਫਿਰ ਜਦੋਂ ਤੁਹਾਡੇ ਨਾਲ ਉਹ ਨਹੀਂ ਰਹਿੰਦਾ ਤਾਂ ਫਿਰ ਓਬਵੀਅਸ ਬੰਦਾ ਟੁੱਟਦਾ ਤਾਂ ਹੈਗਾ ਹੀ, ਹੈ ਨਾ।
ਜੀ। ਹਾਂਜੀ, ਬਿਲਕੁਲ।
ਤਾਂ ਉਦੋਂ ਮੈਂ ਬੜਾ ਟੁੱਟਿਆ, ਹੈ ਨਾ, ਪਰ ਹੁਣ ਠੀਕ ਹੈ ਵੀ ਜ਼ਿੰਦਗੀ ਦਾ ਸੱਚ ਹੈ, ਮੰਨਣਾ ਪੈਂਦਾ, ਹੈ ਨਾ।
ਟੁੱਟਦਾ ਹੈ ਜੀ, ਬਿਲਕੁਲ। ਹੂੰ। ਜੀ, ਬਿਲਕੁਲ ਜੀ, ਬਿਲਕੁਲ।
ਹਾਂ, ਤੇ ਹੁਣ ਦੇਖੋ ਉਹਨਾਂ ਦੀ ਫੋਟੋ ਹੈ ਮੇਰੇ ਫੋਨ 'ਤੇ ਲੱਗੀ ਹੈ ਹਮੇਸ਼ਾ, ਮੈਂ ਲਾਈ ਹੋਈ ਆ, ਤੇ ਉਹਨਾਂ ਨੂੰ ਮੈਂ ਹਮੇਸ਼ਾ ਯਾਦ ਕਰਦਾ, ਹੈ ਨਾ।
ਜੀ। ਹੂੰ। ਜੀ।
ਤੇ ਹਾਂ, ਤੇ ਮੇਰੇ ਮਤਲਬ ਇੱਦਾਂ ਦੇ ਫੇਸਿਸ ਬੜੇ ਆਏ ਮੈਨੂੰ, ਪਰ ਮੈਂ ਛੱਡਿਆ ਨਹੀਂ ਹੈਗਾ ਸੰਗੀਤ।
ਹੋਰ ਘਰ ਦੀ ਕਿੱਦਾਂ ਦੀ ਸਪੋਰਟ ਰਹੀ ਹੈ ਬਾਕੀ ਪਰਿਵਾਰ ਦੀ ਨਾਨੀ ਜੀ ਤੋਂ ਇਲਾਵਾ, ਜਾਂ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਰਹੀਆਂ ਨੇ ਘਰ ਵੀ ਤੁਹਾਨੂੰ ਕਦੇ ਕਦੇ ਇਸ ਲਾਈਨ ਦੇ ਵਿੱਚ ਵੀ ਘਰ ਦੀਆਂ ਪ੍ਰੋਬਲਮਸ, ਕਿਉਂਕਿ ਦੇਖੋ ਇੱਕ ਮੁੰਡਿਆਂ ਦੀ ਹੁੰਦੀ ਹੈ, ਇੱਕ ਯੂਨੀਵਰਸਿਟੀ ਆਏ ਹੋ, ਰਹਿ ਰਹੇ ਹੋ, ਤਾਂ ਘਰ 'ਚ ਫਾਈਨੈਂਸ਼ੀਅਲੀ ਵੀ ਪ੍ਰੋਬਲਮਸ ਹੁੰਦੀਆਂ ਨੇ, ਹੋਰ ਵੀ ਜ਼ਿੰਮੇਵਾਰੀਆਂ ਹੁੰਦੀਆਂ ਨੇ। ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਆਈਆਂ ਘਰ ਨਾਲ ਰਿਲੇਟਡ, ਜਾਂ ਕਿਸ ਤਰ੍ਹਾਂ ਦੀ ਸਪੋਰਟ ਰਹੀ ਹੈ ਬਾਕੀ ਰਿਸ਼ਤੇਦਾਰਾਂ ਤੋਂ, ਪਰਿਵਾਰ ਤੋਂ?
ਘਰ ਦਾ ਮੈਮ ਐਕਚੁਅਲੀ ਇਹ ਹੈ ਕਿ ਘਰੇ ਹੁਣ ਮੇਰੇ ਜਿਹੜਾ ਪਰਿਵਾਰ ਹੈ, ਮੇਰੇ ਫਾਦਰ, ਹੈ ਨਾ, ਉਹ ਇੱਕ ਫਾਰਮਰ ਸੀ, ਠੀਕ ਹੈ।
ਹੂੰ।
ਲਾਸਟ ਈਅਰ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ, ਤੇ ਉਹ ਫਾਰਮਰ ਸੀਗੇ, ਹੈ ਨਾ।
ਜੀ।
ਤੇ ਉਹ ਤਾਂ ਮੈਨੂੰ ਇੱਕੋ ਹੀ ਗੱਲ ਕਹਿੰਦੇ ਸੀ ਵੀ ਜਿੱਧਰ ਤੈਨੂੰ ਠੀਕ ਲੱਗਦਾ ਤੂੰ ਆਪਣਾ ਕਰ। ਮੈਂ ਉਹਨਾਂ ਨੂੰ ਇਹ ਗੱਲ ਕਿਹਾ ਸੀ ਵੀ ਦੇਖੋ ਮੈਂ ਜੋ ਕਰਨਾ ਚਾਹੁੰਦਾ ਵੀ ਮੈਂ ਜੋਬ ਵਾਲੇ ਪਾਸੇ ਮੈਂ ਜਾਣਾ ਨਹੀਂ ਚਾਹੁੰਦਾ, ਠੀਕ ਹੈ, ਪਰ ਜੇ ਤੁਸੀਂ ਕਹੋ ਤਾਂ ਮੈਂ ਜਾ ਸਕਦਾ, ਪਰ ਮੇਰਾ ਦਿਲ ਨਹੀਂ ਹੈਗਾ।
ਜੀ। ਹੂੰ ਹੂੰ
ਮੈਂ ਅੱਜ ਵੀ ਕਹਿਣਾ ਵੀ ਠੀਕ ਹੈ ਕੁਝ ਚੀਜ਼ਾਂ, ਕਿਉਂਕਿ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿੱਧਰ ਲੈ ਜਾਏ ਨਾ। ਹਾਂ, ਸੁਪਨਾ ਹਰ ਇੱਕ ਬੰਦੇ ਦਾ ਹੁੰਦਾ ਕਿ ਮੈਂ ਹਮੇਸ਼ਾ ਇੱਕੋ ਹੀ ਚੀਜ਼ ਸੋਚਦਾ ਹੁੰਦਾ ਮੈਂ ਕਿ ਜ਼ਿੰਦਗੀ ਰੋਜ਼-ਰੋਜ਼ ਨਹੀਂ ਮਿਲਦੀ, ਜੋ ਤੁਹਾਡੇ ਦਿਲ 'ਚ ਹੈਗਾ ਤੁਸੀਂ ਕਰਨਾ ਚਾਹੁੰਦੇ ਹੋ ਬਸ ਉਹਦੇ ਲਈ ਸਾਰਾ ਕੁਝ ਝੋਕ ਦਿਓ, ਕਰੋ ਬਸ।
ਹੂੰ ਹੂੰ
ਤਾਂ ਉਹ ਸਮਝ ਕੇ ਮੈਨੂੰ ਕਹਿੰਦੇ ਵੀ ਠੀਕ ਹੈ ਵੀ ਜੋ ਤੇਰਾ ਦਿਲ ਹੈ ਉਹ ਤੂੰ ਆਪਦਾ ਕਰ, ਤੇ ਮੈਂ ਕਰ ਰਿਹਾ।
ਹੂੰ। ਅੱਛਾ, ਤੁਹਾਡਾ ਜੋਬ ਤੁਸੀਂ ਕਿਹਾ ਕਿ ਮੈਂ ਨਹੀਂ ਕਰਨੀ ਸੀ, ਤੁਸੀਂ ਘਰਦਿਆਂ ਨੂੰ ਵੀ ਕਿਹਾ, ਪਰ ਕਦੇ ਇਹੋ ਜਿਹਾ ਟਾਈਮ ਆਇਆ ਵੀ ਜੋਬ ਕਰਨੀ ਪਈ?
ਹਾਂ ਹਾਂ, ਇੱਦਾਂ ਆਇਆ ਸਮਾਂ ਜਾਣੀ ਕਿ ਫਿਰ ਮੈਂ ਯੂਨੀਵਰਸਿਟੀ ਕਾਲਜ ਮੂਨਕ ਮੈਂ ਜੋਬ ਕੀਤੀ, ਅਤੇ ਸਾਡੇ ਇੱਥੇ ਇੱਕ ਯੂਨੀਵਰਸਿਟੀ ਸੇ ਫੇਜ਼ 2 CMT college ਆ, ਉੱਥੇ ਮੈਂ 6 ਸਾਲ ਵਾਂਗੂ ਇੱਕ ਪੜ੍ਹਾਇਆ।
ਹੂੰ ਹੂੰ।
ਅਤੇ ਇਸ ਤੋਂ ਇਲਾਵਾ ਫਿਰ ਮੈਂ ਚਲੋ ਮੈਂ ਮਤਲਬ ਪਿੱਛੇ 2 ਸਾਲ ਹੋ ਗਏ, ਚਲੋ ਮੈਂ ਵਧੀਆ ਮੇਰਾ ਇੱਕ ਨੇਹਾ ਕੱਕੜ ਦੀ ਕੰਪਨੀ ਇੱਕ ਫਰੰਟ ਰੋ ਬੰਬੇ ਤੋਂ, ਉਹਦੇ ਵਿੱਚ ਔਨਲਾਈਨ ਮੈਂ ਮਿਊਜ਼ਿਕ ਇੰਸਟਰਕਟਰ ਹਾਂ, ਮੇਰਾ ਚਲੋ ਵਧੀਆ ਸੈੱਟ ਆ ਹੁਣ, ਚਲੋ ਚੱਲ ਰਿਹਾ ਕੰਮ।
ਜੀ ਜੀ। ਓਕੇ ਜੀ।
ਹਾਂਜੀ।
ਜੀ ਜੀ, ਬਹੁਤ ਵਧੀਆ। ਅੱਛਾ, ਇੱਕ ਹੁੰਦਾ ਆ ਆਪਣੇ ਕਲਾਕਾਰਾਂ ਦੀ ਜ਼ਿੰਦਗੀ ਦੇ ਵਿੱਚ ਬੜੇ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਕੁਝ ਕੁ ਆਪਣੇ ਜ਼ਿਆਦਾ ਨਜ਼ਦੀਕ ਹੁੰਦੇ ਨੇ ਹਨਾ, ਬਾਕੀ ਚਲੋ ਕੁਝ ਕੁ ਆਪਣੀ ਗਾਇਕੀ ਕਰਕੇ ਜਾਂ ਆਪਣੀ ਆਵਾਜ਼ ਕਰਕੇ ਆਪਾਂ ਨੂੰ ਪਸੰਦ ਕਰਦੇ ਨੇ, ਪਰ ਕਿਹੜੇ ਕਿਹੜੇ ਲੋਕ ਤੁਹਾਡੇ ਨਜ਼ਦੀਕ ਸੀ, ਉਹ ਨਾਲ ਚੱਲੇ ਹੁਣ ਤੱਕ, ਜਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਸਾਥ ਰਿਹਾ ਹੈਗਾ ਤੁਹਾਡੀ ਲਾਈਫ ਦੇ ਵਿੱਚ? ਕੁਝ ਲੋਕ, ਕਿਉਂਕਿ ਆਪਣੀ ਲਾਈਫ ਇਦਾਂ ਦੀ ਹੁੰਦੀ ਆ ਇਸ ਕਲਾਕਾਰੀ ਵਾਲੀ, ਕੁਝ ਲੋਕ ਛੱਡ ਜਾਂਦੇ ਨੇ, ਗਲਤ ਕਰ ਜਾਂਦੇ ਨੇ, ਕੁਝ ਇਸ ਤਰ੍ਹਾਂ ਦਾ ਹੋਇਆ ਜਾਂ ਲੋਕਾਂ ਨੇ ਕਿੰਨਾ ਕੁ ਸਾਥ ਦਿੱਤਾ ਹੁਣ ਤੱਕ?
ਹਾਂ, ਓਬਵੀਅਸਲੀ ਇਹ ਮੈਨੂੰ ਲੱਗਦਾ ਹਰ ਇੱਕ ਨਾਲ ਹੀ ਵਾਪਰਦੀਆਂ ਚੀਜ਼ਾਂ ਹਨਾ, ਕਿ ਬੜੀ ਸਿੱਧੀ ਗੱਲ ਹੈ ਕਿ ਜਦੋਂ ਤੁਹਾਡੇ ਨਾਲ ਕੁਝ ਨਾ ਬੜੇ ਰੇਅਰ ਬੰਦੇ ਹੁੰਦੇ ਨੇ ਜਿਹੜੇ ਤੁਹਾਡੇ ਨਾਲ ਮਤਲਬ ਖੁਸ਼ੀ 'ਚ ਤਾਂ ਹਰ ਇੱਕ ਬੰਦਾ ਖੜ ਜਾਂਦਾ।
ਬਿਲਕੁਲ।
ਵੱਡੀ ਗੱਲ ਇਹ ਹੁੰਦੀ ਹੈ ਕਿ ਬੰਦਾ ਤੁਹਾਡੇ ਨਾਲ ਔਖੇ ਟਾਈਮ ਦੁੱਖ 'ਚ ਤੁਹਾਡੇ ਨਾਲ ਖੜਾ ਕਿ ਨਹੀਂ ਖੜਾ, ਉੱਥੇ ਮੈਟਰ ਕਰਦਾ ਹਨਾ। ਤਾਂ ਉਸ ਮਸਲੇ ਦੇ ਵਿੱਚ ਕਿ ਮੈਂ ਜਦੋਂ ਮੈਂ ਤੁਹਾਨੂੰ ਦੱਸਦਾ ਮੇਰਾ ਕਿੱਦਾਂ ਦਾ ਆਇਆ ਕਿ ਮੈਂ ਜਦੋਂ ਯੂਨੀਵਰਸਿਟੀ ਰਹਿੰਦਾ ਸੀ, ਅਸੀਂ ਹੋਸਟਲ ਰਹਿੰਦੇ ਸੀ ਤਾਂ ਮੈਨੂੰ ਨਾ ਇੱਕ ਪ੍ਰੋਬਲਮ ਹੋ ਗਈ ਸੀ, ਆਈਜ਼ ਪ੍ਰੋਬਲਮ ਹੋ ਗਈ ਸੀ।
ਜੀ,
ਤਾਂ ਜਾਣੀ ਕਿ ਮੈਂ ਇਹ ਹੁੰਦਾ ਸੀ ਕਿ ਮੈਂ ਜਦੋਂ ਸੂਰਜ ਚੜ੍ਹ ਜਾਂਦਾ ਸੀ ਮੈਂ ਬਾਹਰ ਨਹੀਂ ਨਿਕਲ ਸਕਦਾ ਹੁੰਦਾ ਸੀ ਹਨਾ। ਉਹ ਚੀਜ਼ ਦਾ ਮਤਲਬ ਸਾਡੇ ਘਰ ਵੀ ਨਹੀਂ ਪਤਾ ਹੈਗਾ ਤੇ ਉਹ ਉਸ ਤੋਂ ਬਾਅਦ ਫਿਰ ਇੱਕ ਮੇਰੇ ਚਿਹਰੇ ਤੇ ਰਿਐਕਸ਼ਨ ਕਰ ਗਈ ਸੀ ਦਵਾਈ, ਜਾਣੀ ਕਿ ਮੈਂ 2 ਸਾਲ ਜਾਣੀ ਕਿ ਉਹ ਬੜਾ ਔਖਾ ਕੱਟਿਆ ਉਹ।
ਜੀ।
ਤਾਂ ਜਾਣੀ ਕਿ ਜਿਹੜੀ ਮੈਨੂੰ ਕੋਈ ਘਰੋਂ ਪੈਸੇ ਆਉਂਦੇ ਸੀ ਮੈਂ ਆਪਦੀ ਮੈਡੀਸਿਨ ਲੈ ਲੈਣੀ, ਤਾਂ ਫਿਰ ਮੈਂ ਹੋਸਟਲ ਰਹਿੰਦਾ ਸੀ, ਸਰਵਾਈਵ ਕਰਨਾ। ਤਾਂ ਫਿਰ ਮੇਰੇ ਉੱਥੇ ਇੱਕ ਮੇਰੇ ਦੋਸਤ ਸੀਗਾ ਇੱਕ ਲਖਵਿੰਦਰ ਸਿੰਘ ਜੀ ਫੁੱਲਵਾਲ ਤੋਂ ਹਨਾ ਤੇ ਉਹ ਮੇਰਾ ਮਤਲਬ ਇਹ ਸਕਦੇ ਪੰਜਾਬੀ ਚ ਕਹਿੰਦੇ ਲੰਗੋਟੀਆ ਯਾਰ ਉਹ ਹੈ ਮੇਰਾ, ਤਾਂ ਉਹਨੇ ਮੇਰੀ ਬੜੀ ਹੈਲਪ ਕੀਤੀ।
ਜੀ,
ਉਸ ਤੋਂ ਇਲਾਵਾ ਇੱਕ ਨਾ ਮਨਪ੍ਰੀਤ ਸੀਗਾ ਬਰਨਾਲੇ ਤੋਂ ਤੇ ਉਹਨੇ ਵੀ ਮੇਰੀ ਬਹੁਤ ਹੈਲਪ ਕੀਤੀ ਹੈ ਨਾ ਉਸ ਟਾਈਮ, ਕਿਉਂਕਿ ਉਦੋਂ ਦੇ ਮੇਰੇ ਹਾਲਾਤ ਇਦਾਂ ਦੇ ਸੀਗੇ ਨਾ।
ਜੀ,
ਤੇ ਉਹਨਾਂ ਨੇ ਮੈਨੂੰ ਕਿਹਾ ਵੀ ਯਾਰ ਨਹੀਂ, ਸਭ ਕੁਝ ਸੈੱਟ ਹੋ ਜਾਣਾ, ਤੂੰ ਬਸ ਲੱਗਿਆ ਰਹਿ ਲੱਗਿਆ ਰਹਿ ਹਨਾ। ਤਾਂ ਉਹ ਸਮਾਂ ਵੀ ਲੰਘ ਗਿਆ ਹਨਾ। ਚਲੋ ਠੀਕ ਹੈ, ਸਿਆਣੇ ਕਹਿੰਦੇ ਨੇ ਵੀ ਸਮਾਂ ਹਰ ਕਿੱਦਾਂ ਦਾ ਵੀ ਹੋਵੇ ਤੁਸੀਂ ਡੋਲੋ ਨਾ, ਲੰਘ ਜਾਂਦਾ। ਉਹ ਵਕਤ ਵੀ ਗੁਜ਼ਰ ਗਿਆ, ਚਲੋ ਹੁਣ ਠੀਕ ਹੈ ਇਸ ਟਾਈਮ ਨਾਓ ਓਕੇ ਵਧੀਆ। ਤੇ ਕੁਝ ਬੰਦੇ ਤੁਹਾਡੇ ਖਾਸ ਵੀ ਹੁੰਦੇ ਨੇ ਲਾਈਫ ਦੇ ਵਿੱਚ ਹਨਾ। ਤਾਂ ਹੁਣ ਇੱਕ ਮੇਰਾ ਬੰਦਾ ਹੈ, ਇਨਸਾਨ ਵੀ ਹੈਗਾ ਮੇਰੀ ਜ਼ਿੰਦਗੀ ਦੇ ਵਿੱਚ ਹਨਾ, ਤੇ ਉਸਨੇ ਮੈਨੂੰ ਕਦੇ ਨਹੀਂ ਡੋਲਣਾ, ਤਾਂ ਉਹ ਹਮੇਸ਼ਾ ਮੇਰੇ ਨਾਲ ਆ ਤੇ ਕਦੇ ਵੀ ਨਹੀਂ, ਮਤਲਬ ਮੈਂ ਬਹੁਤ ਵਾਰੀ ਨੈਗੇਟਿਵ ਵੀ ਹਾਂ ਨਾ, ਮੈਨੂੰ ਉਹਨੇ ਕਿਹਾ ਕਿ ਅਰਮਾਨ ਇਦਾਂ ਨਹੀਂ, ਨੈਗੇਟਿਵ ਨਹੀਂ ਕਦੇ ਵੀ ਹੋਣਾ, ਤੇ ਵੀ ਮੈਨੂੰ ਪੂਰਾ ਭਰੋਸਾ ਹੈ ਜੋ ਤੂੰ ਕਰਨਾ ਚਾਹੁੰਦਾ ਤੂੰ ਕਰ ਲੇਗਾ ਹਨਾ। ਉਹ ਹਮੇਸ਼ਾ ਮੇਰੇ ਨਾਲ ਖੜਾ ਤੇ ਉਸ ਤੇ ਮੈਨੂੰ ਹਮੇਸ਼ਾ ਪ੍ਰਾਊਡ ਆ, ਉਹ ਹਮੇਸ਼ਾ ਮੇਰੇ ਨਾਲ ਖੜਾ ਗਾ।
ਅੱਛਾ, ਤੁਹਾਨੂੰ ਲੱਗਦਾ ਹੈ ਵੀ ਲੋਕਾਂ ਦੀ ਸਪੋਰਟ ਕਿੰਨੀ ਕੁ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ? ਜਿਵੇਂ ਹੁਣ ਤੁਸੀਂ ਦੱਸਿਆ ਵੀ ਇਸ ਤਰ੍ਹਾਂ ਹੈ, ਤਾਂ ਵੀ ਆਪਾਂ ਇਹਨਾਂ ਦੀ ਸਪੋਰਟ ਤੋਂ ਬਿਨਾਂ ਕੀ ਪੋਸੀਬਲ ਹੈ ਵੀ ਇੰਨਾ ਕੁਝ ਕਰ ਸਕਦੇ ਆਪਾਂ? ਕਿਉਂਕਿ ਜ਼ਿੰਦਗੀ 'ਚ ਪ੍ਰੋਬਲਮਸ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ। ਲੱਗਦਾ ਹੈ ਵੀ ਕੋਈ ਹੋਣਾ ਚਾਹੀਦਾ ਹੈ ਸੰਭਾਲਣ ਵਾਲਾ?
ਇਹ ਅਸਲ ਵਿੱਚ ਐਕਚੁਅਲੀ ਪਤਾ ਗੱਲ ਕੀ ਆ ਕਿ ਇਹ ਗੱਲ ਸਹੀ ਆ ਕਿ ਕਰਨਾ ਤਾਂ ਤੁਸੀਂ ਖੁਦ ਹੀ ਆ। ਉਹ ਸਿਆਣੇ ਦੀ ਕਹਾਵਤ ਆ, ਕਹਿੰਦੇ ਜੇ ਸਵਰਗ ਦੇਖਣਾ ਮਰਨਾ ਤਾਂ ਆਪ ਨਹੀਂ ਪੈਣਾ, ਹਨਾ, ਕਰਨਾ ਖੁਦ ਹੀ ਪੈਂਦਾ।
ਬਿਲਕੁਲ।
ਬਟ ਇਹ ਹੈ ਨਾ ਤੁਹਾਡੇ ਨਾਲ ਕੋਈ ਬੰਦਾ ਇਦਾਂ ਦਾ ਹੋਵੇ ਜਿਸ ਨਾਲ ਤੁਸੀਂ ਕੋਈ ਇਦਾਂ ਦੇ ਹਾਲਾਤ ਨੇ, ਮੰਨ ਲਓ ਫਿਰ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਉਹੀ ਐਡ ਕਰਦਾ ਦੁਬਾਰੇ ਵੀ ਖੁਸ਼ੀ ਦੇ ਵਿੱਚ ਹਰ ਇੱਕ ਬੰਦਾ ਆ ਜਾਂਦਾ, ਬਿਨ ਬੁਲਾਇਆ ਮਹਿਮਾਨ ਵੀ ਆ ਜਾਂਦਾ।
ਬਿਲਕੁਲ।
ਜਦੋਂ ਦੁੱਖ ਦੇ ਵਿੱਚ ਤੁਹਾਡੇ ਨਾਲ ਕੋਈ ਨਹੀਂ ਹੁੰਦਾ ਨਾ, ਮਤਲਬ ਤੁਸੀਂ ਇਕੱਲੇ ਹੋ, ਫਿਰ ਬੰਦਾ ਯਾਰ ਵੀ ਮੈਂ ਕਿਹਨੂੰ ਦੱਸਾਂ, ਕਿਉਂਕਿ ਅਸੀਂ ਦੁੱਖ ਕਿਸੇ ਨੂੰ ਦੱਸਦੇ ਹਾਂ ਤਾਂ ਘਟਦਾ ਤਾਂ ਉਦੋਂ ਫਿਰ ਦੋਸਤਾਂ ਦੀ ਤੁਹਾਨੂੰ ਜ਼ਰੂਰਤ ਹੁੰਦੀ ਆ ਹਨਾ, ਵੀ ਯਾਰ ਜੇ ਤੁਹਾਡੇ ਕੋਈ ਨਜ਼ਦੀਕੀ ਹੋਵੇ ਵੀ ਇਦਾਂ ਦੇ ਹਾਲਾਤ ਹੁੰਦੇ ਵੀ ਯਾਰ ਮੈਂ ਜਿਹਨੂੰ ਯਾਰ ਗਲ ਲਾ ਕੇ ਰੋ ਲਵਾਂ ਕਿ ਯਾਰ ਮੇਰੇ ਇਦਾਂ ਦੇ ਹਾਲਾਤ ਨੇ ਹਨਾ, ਉਦਾਂ ਦੇ ਕੁਝ ਹੋਣੇ ਜ਼ਰੂਰੀ ਨੇ ਹਨਾ।
ਘਟਦਾ ਹੈ ਜੀ, ਬਿਲਕੁਲ ਬਿਲਕੁਲ। ਹੁੰਦੀ ਹੈ ਜੀ, ਜੀ ਬਿਲਕੁਲ।
ਤੇ ਹਾਂ, ਮੇਰੇ ਨਾਲ ਇਹ ਵੀ ਹੋਇਆ ਕਿ ਮੇਰੇ ਬੜੇ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੇਰੇ ਦੋਸਤ ਹੈਗੇ ਸੀ ਜਿਹੜੇ ਮੇਰੇ ਬੜੇ ਅੱਛੇ ਸੀ, ਉਹ ਜਦੋਂ ਜੌਬ ਜੂਬ ਲੱਗ ਗਏ ਸਾਰਾ ਕੁਝ, ਉਹ ਉਹਨਾਂ ਨੇ ਬੁਲਾਉਣਾ ਛੱਡਤਾ। ਮੁੜ ਕੇ ਆਪਾਂ ਵੀ ਉਹਨਾਂ ਦੇ ਨੰਬਰ ਡਿਲੀਟ ਕਰਤੇ। ਮੈਂ ਕਿਹਾ ਵੀ ਠੀਕ ਹੈ ਫਿਰ।
ਜੀ ਬਿਲਕੁਲ।
ਵੀ ਠੀਕ ਹੈ, ਅਗਰ ਤੁਹਾਨੂੰ ਨਹੀਂ ਵਧੀਆ ਲੱਗਦਾ, ਆਪਾਂ ਨੂੰ ਵੀ ਨਹੀਂ ਵਧੀਆ ਲੱਗਦਾ, ਠੀਕ ਹੈ, ਜਾਓ ਹਨਾ, ਤੁਸੀਂ ਆਪਦੀ ਜ਼ਿੰਦਗੀ 'ਚ ਹੈਪੀ, ਆਪਾਂ ਆਪਦੀ ਜ਼ਿੰਦਗੀ 'ਚ।
ਜੀ ਬਿਲਕੁਲ।
ਹਾਂ, ਇਹ ਗੱਲ ਸਹੀ ਹੈ ਕਿ ਦੇਖੋ ਮੰਜ਼ਿਲ ਦਾ ਹੁੰਦਾ, ਕੋਈ ਬੰਦੇ ਪਹਿਲਾਂ ਪਹੁੰਚ ਜਾਂਦੇ ਨੇ, ਕੋਈ ਲੇਟ ਪਹੁੰਚ ਜਾਂਦੇ ਨੇ।
ਬਿਲਕੁਲ ਜੀ, ਜਿਹੜੇ ਇੱਕ ਸਟਰਗਲ ਲਾਈਨ ਦੇ ਵਿੱਚ ਖੜੇ ਨੇ ਉਹਨਾਂ ਨੇ ਪਹੁੰਚ ਹੀ ਜਾਣਾ ਹੈ ਇੱਕ ਦਿਨ।
ਹਾਂ, ਉਹ ਤਾਂ ਆਪਾਂ ਤਾਂ ਜਾਣੀ ਕਿ ਆਪਾਂ ਤੁਰੇ ਹੋਏ ਆ, ਆਪਾਂ ਕਦੇ ਰੁਕੇ ਨਹੀਂ ਹੈਗੇ, ਹਨਾ।
ਅੱਛਾ, ਹੋਰ ਕੀ ਕੀ ਸ਼ੌਕ ਨੇ ਅਰਮਾਨ ਜੀ?
ਮੈਂ ਸਭ ਤੋਂ ਇਹ ਆ ਕਿ ਮੇਰੀ ਮਿਊਜ਼ਿਕ ਦਾ ਤਾਂ ਮੇਰਾ ਹੈ ਹੀ ਹੈ, ਦੇਖੋ ਇਹ ਮੇਰੀ ਲਾਈਫ ਆ, ਇਹ ਤੋਂ ਬਿਨਾਂ ਤਾਂ ਮੈਂ ਰਹਿ ਹੀ ਨਹੀਂ ਸਕਦਾ ਕਿਤੇ। ਉਸ ਤੋਂ ਬਾਅਦ ਮੈਨੂੰ ਲਿਖਣ ਦਾ ਸ਼ੌਂਕ ਹੈਗਾ, ਗਾਉਣ ਦਾ, ਸਾਰਾ ਕੁਝ ਹੈ ਨਾ, ਤੇ ਹੋਰ ਮੈਨੂੰ ਕੋਈ ਸ਼ੌਂਕ ਨਹੀਂ। ਹਾਂ, ਇੱਕ ਚੀਜ਼ ਹੈਗੀ ਆ, ਮਤਲਬ ਮੈਨੂੰ ਮਤਲਬ ਘਰੇ ਮੈਨੂੰ ਜਿਵੇਂ ਕਬੂਤਰ ਰੱਖੇ ਹੋਏ ਨੇ ਮੇਰੇ ਬ੍ਰਦਰ ਨੇ, ਹਨਾ, ਤਾਂ ਉਹ ਮੈਨੂੰ ਸ਼ੌਂਕ ਹੈਗਾ ਹਨਾ, ਵੀ ਮੈਨੂੰ ਇਹ ਹੁੰਦਾ ਵੀ ਚੱਲ ਯਾਰ ਜੇ ਇੱਕ ਜ਼ਿੰਦਗੀ ਆ, ਤੁਹਾਨੂੰ ਕੋਈ ਸ਼ੌਂਕ ਹੈਗਾ ਤਾਂ ਰੱਖ ਲਓ, ਹਨਾ। ਇੱਕ ਉਹ ਸ਼ੌਂਕ ਆ, ਹੋਰ ਮੈਨੂੰ ਕੋਈ ਸ਼ੌਂਕ ਨਹੀਂ। ਪਰ ਮੈਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਆ ਔਰ ਮੈਨੂੰ ਇਕੱਲੇ ਰਹਿਣ ਦਾ ਸ਼ੌਂਕ ਆ।
ਜੀ।
ਮਤਲਬ ਮੈਂ ਕਿਤੇ ਮੈਨੂੰ ਇਹ ਨਹੀਂ ਕਿ ਮੈਨੂੰ ਜਿੱਥੇ ਕੋਈ ਜ਼ਿਆਦਾ ਸ਼ੋਰ ਹੋਵੇ, ਸ਼ੋਰ ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਹਮੇਸ਼ਾ ਇਕੱਲਾ ਰਹਿ ਕੇ ਰਾਜੀ ਹਾਂ ਕਿਤੇ ਵੀ। ਜੇ ਮੈਨੂੰ ਇਹ ਹੁੰਦਾ ਜੀ ਇਕੱਲੇ ਬੈਠੇ ਹੋ ਤੁਸੀਂ, ਕੋਈ ਕਿਤਾਬ ਪੜ੍ਹ ਲਈ ਜਾਂ ਕੋਈ ਕੁਝ ਬਣਾ ਲਿਆ, ਕੋਈ ਜੇ ਹਾਰਮੋਨੀਅਮ ਪਿਆ ਕੋਲੇ ਤਾਂ ਗਾਣਾ ਕੋਈ ਬਣਾ ਲਿਆ, ਹਨਾ। ਹਾਂ, ਇਹ ਚੀਜ਼ਾਂ ਮੈਨੂੰ
ਇਹ ਕਲਾਕਾਰ ਬੰਦੇ ਦੀ ਨਿਸ਼ਾਨੀ ਹੁੰਦੀ ਹੈ ਜੀ ਇਕੱਲੇ ਰਹਿਣਾ।
ਹਾਂ, ਮੈਂ ਬਚਪਨ ਤੋਂ ਮੇਰਾ ਨੇਚਰ ਆ।
ਉਹ ਕ੍ਰੀਏਟੀਵਿਟੀ ਹੁੰਦੀ, ਜਿੰਨਾ ਆਪਾਂ ਇਕੱਲੇ ਰਹਿੰਦੇ ਹਾਂ ਤਾਂ ਆਪਣੀ ਕ੍ਰੀਏਟੀਵਿਟੀ ਜ਼ਿਆਦਾ ਵੱਧਦੀ ਹੈ, ਆਪਾਂ ਕੁਛ ਨਾ ਕੁਛ ਨਵਾਂ ਉੱਭਰਦਾ ਹੈ ਜਦੋਂ ਆਪਾਂ ਇਕੱਲੇ ਹੁੰਦੇ ਹਾਂ।
ਬਚਪਨ ਤੋਂ ਮੈਂ ਇਕੱਲਾ ਬਹੁਤ ਰਿਹਾ, ਤਾਂ ਮੈਨੂੰ ਜਾਣੀ ਕਿ ਉਸ ਚੀਜ਼ ਦੇ ਵਿੱਚ ਕੋਈ ਨਹੀਂ ਹੁੰਦਾ ਕਿ ਮੈਂ ਕੋਈ ਡਿਪਰੈਸਡ ਹੋ ਜਾਊਂਗਾ ਜਾਂ ਕੁਝ ਵੀ ਨਹੀਂ। ਇਕੱਲਾ ਰਹਿਣ ਦਾ ਮੈਨੂੰ ਬਹੁਤ ਸ਼ੌਕ ਹੈ। ਮੈਂ ਲਾਈਟ ਆਫ ਕਰ ਲੈਣੀ, ਮਤਲਬ ਜੇ ਕੋਈ ਗਾਣਾ ਬਣਾਉਣਾ ਤਾਂ ਲਾਈਟ ਆਫ ਕਰ ਦੇਣੀ, ਜੇ ਕੁਝ ਕਿਤਾਬ ਪੜ੍ਹ ਲੈਣੀ ਆ, ਬਸ ਇਹ ਆ। ਹੋਰ ਨਹੀਂ ਮੈਨੂੰ ਕੋਈ ਸ਼ੌਕ ਆ। ਮਤਲਬ ਇਦਾਂ ਕਿਤੇ ਸ਼ੋਰ ਸ਼ਰਾਬੇ 'ਚ ਜਾਣਾ, ਕੋਈ ਪਾਰਟੀਆਂ ਸ਼ਾਰਟੀਆਂ ਕਰਨੀਆਂ, ਮਤਲਬ ਮੈਨੂੰ ਇਦਾਂ ਦਾ ਕੋਈ ਸ਼ੌਕ ਨਹੀਂ ਹੈਗਾ। ਹਾਂ।
ਅੱਛਾ, ਗਾਉਂਦੇ ਹੋ, ਆਪਣੇ ਗੀਤ ਆ ਜਾਂ ਲਿਖਦੇ ਹੋ, ਇਸ ਤੋਂ ਬਿਨਾ ਮਿਊਜ਼ਿਕ ਦੇ ਵਿੱਚ ਹੀ ਜਿਵੇਂ ਤੁਸੀਂ ਕਿਹਾ ਕਰ ਰਹੇ ਹੋ ਕੰਪਨੀ ਦੇ ਵਿੱਚ, ਹੋਰ ਕਿਸ ਤਰ੍ਹਾਂ ਦੇ ਕੰਮ ਕਰ ਰਹੇ ਹੋ ਮਿਊਜ਼ਿਕ ਦੇ ਨਾਲ ਨਾਲ?
ਇਹ ਵੀ ਇੱਕ ਤਾਂ ਹਾਂ, ਇੱਕ ਤਾਂ ਇਹ ਆ ਕਿ ਬਸ ਮੇਰਾ ਇਹੀ ਆ ਕਿ ਹੁਣ ਗਾਣੇ ਕਰ ਰਹੇ ਆ ਬਸ, ਮਤਲਬ ਮੇਰਾ ਮੇਨ ਇਹੀ ਆ।
ਮਿਊਜ਼ਿਕ ਲਾਈਨ ਦੇ ਵਿੱਚ ਹੀ।
ਦੂਸਰੀ ਗੱਲ ਇਹ ਆ ਕਿ ਚਲੋ ਹੁੰਦਾ ਕਿ ਹੁਣ ਮੈਂ ਉੱਥੇ ਹੁਣ ਮੇਰਾ ਚੰਡੀਗੜ੍ਹ ਸਟੂਡੀਓ ਹੈ ਮੇਰੇ ਦੋਸਤ ਨਾਲ, ਹੈ ਨਾ।
ਜੀ।
ਤਾਂ ਅਸੀਂ ਉੱਥੇ ਸਟੂਡੀਓ ਦੋਨੇ ਜਣੇ ਕੰਮ ਕਰਦੇ ਆ, ਉਹ ਸਾਰਾ ਟੈਕਨੀਕਲ ਕੰਮ ਕਰਦਾ। ਤਾਂ ਮੇਰਾ ਇਹ ਆ ਕਿ ਹੁਣ ਮੈਂ ਗਾਣੇ ਲਿਖਦਾ ਤਾਂ ਕੰਪੋਜ਼ ਵੀ ਕਰਦਾ ਨਾ, ਤਾਂ ਉਹ ਜਦੋਂ ਕੋਈ ਆਉਂਦੇ ਨੇ ਸਿੰਗਰ, ਉਹ ਮੈਨੂੰ ਕਹਿੰਦਾ ਕਿ ਅਰਮਾਨ ਕੰਪੋਜੀਸ਼ਨ ਕਰਦੇ, ਮੈਂ ਕੰਪੋਜੀਸ਼ਨ ਕਰਕੇ ਦੇ ਦਿੰਦਾ। ਜਾਣੀ ਕਿ ਅਸੀਂ ਮਿਲ ਕੇ ਰਲ ਮਿਲ ਕੇ ਕੰਮ ਚੱਲ ਰਿਹਾ।
ਪੜ੍ਹਾਈ ਤੋਂ ਬਾਅਦ ਮਤਲਬ ਕਿ ਹੁਣ ਤੱਕ ਤੁਸੀਂ ਇੰਨੇ ਸਾਲ ਹੋ ਗਏ ਤੁਹਾਨੂੰ ਸਟਰਗਲ ਦੇ ਵਿੱਚ, ਇੰਨੇ ਸਾਲ ਇਸੇ ਲਾਈਨ ਨਾਲ ਜੁੜੇ ਹੋਏ ਹੋ, ਤਾਂ ਹਾਲੇ ਤੱਕ ਤੁਹਾਡੇ ਦੋ ਹੀ ਗੀਤ ਆਏ ਨੇ, ਮਤਲਬ ਇਹ ਇਸ ਤਰ੍ਹਾਂ ਨਹੀਂ ਲੱਗਦਾ ਕੁਝ ਵੀ ਕਿਤੇ ਕਮੀ ਰਹਿ ਗਈ ਹੈ ਜਾਂ ਕੋਈ ਪ੍ਰੋਬਲਮ?
ਹਾਂ, ਇਹ ਐਕਚੁਅਲੀ ਮੈਨੂੰ ਇਸ ਚੀਜ਼ ਦਾ ਬੜਾ ਮਤਲਬ ਅਫਸੋਸ ਹੈਗਾ। ਉਹਦਾ ਕਾਰਨ ਇਹ ਹੋਇਆ ਕਿ ਮਤਲਬ ਕੋਈ ਬੰਦੇ ਸੀ ਜਿਨ੍ਹਾਂ ਕਰਕੇ ਮੈਂ ਨਾ 3-4 ਸਾਲ ਡਿਲੇ ਹੋ ਗਿਆ।
ਜੀ।
ਤਾਂ ਦੇਖੋ ਹੁਣ ਉਹ ਸਮਾਂ ਵਾਪਸ ਤਾਂ ਨਹੀਂ ਆਉਂਦਾ, ਹਨਾ, ਪਰ ਮੈਨੂੰ ਵੀ ਅਫਸੋਸ ਹੈਗਾ ਯਾਰ, ਜੇ ਉਹ ਮੇਰੇ 4 ਸਾਲ ਜੇ ਮੇਰੇ ਖਰਾਬ ਨਾ ਹੁੰਦੇ ਤਾਂ ਕਮ ਸੇ ਕਮ ਅੱਜ ਨੂੰ ਮੇਰੇ 25-30 ਗਾਣੇ ਹੋਏ ਹੁੰਦੇ।
ਜੀ ਬਿਲਕੁਲ।
ਜੇ ਮੈਂ ਇੱਕ ਸਾਲ ਦੇ ਵਿੱਚ 6 ਗਾਣੇ ਵੀ ਕਰਦਾ, 6 ਚੌਕਾ 24, 24 ਗਾਣੇ ਮੇਰੇ ਅੱਜ ਨੂੰ ਰਿਲੀਜ਼ ਹੋਏ ਹੁੰਦੇ, ਹਨਾ। ਤਾਂ ਉਹ ਜਾਣੀ ਕਿ ਮੈਂ ਇਦਾਂ ਦੇ ਬੰਦਿਆਂ ਨਾਲ ਮੇਰਾ ਲਿੰਕ ਹੋਇਆ, ਮੇਰਾ ਬੌਂਡ ਦਾ ਸੀਗਾ, ਹਨਾ, ਉਹ ਨਹੀਂ, ਉਹਨਾਂ ਨੇ ਨਹੀਂ ਕੀਤਾ, ਤਾਂ ਉਹਨਾਂ ਨੇ ਜਾਣੀ ਕਿ ਮਤਲਬ 4 ਸਾਲ ਮੇਰੇ ਖਰਾਬ ਹੋ ਗਏ। ਚਲੋ ਠੀਕ ਹੈ, ਮੈਂ ਇਹ ਮੰਨਦਾ ਵੀ ਚਲੋ ਠੀਕ ਹੈ ਯਾਰ, ਜੋ ਰੱਬ ਨੂੰ ਮਨਜ਼ੂਰ ਹੈ, ਕਿਉਂਕਿ ਆਪਾਂ ਇੱਕ ਰੱਬ ਨੂੰ ਮੰਨਣ ਵਾਲੇ ਬੰਦੇ ਆ, ਮੈਂ ਬੜਾ ਮੰਨਦਾ ਤੇ ਮੈਂ ਸਮਝਦਾ ਨਾ ਵੀ ਯਾਰ ਜਦੋਂ ਤੁਹਾਡਾ ਵਕਤ ਆਉਣਾ ਉਦੋਂ ਹੀ ਆਉਣਾ, ਸਮੇਂ ਤੋਂ ਪਹਿਲਾਂ ਕਦੇ ਰੁੱਖ ਨੂੰ ਫਲ ਨਹੀਂ ਲੱਗਦਾ, ਉਹਦਾ ਜਦੋਂ ਸਮਾਂ ਆਉਣਾ ਉਦੋਂ ਹੀ ਲੱਗਣਾ।
ਜੀ।
ਤੇ ਇਸ ਕਰਕੇ ਆਪਾਂ ਤਾਂ ਲੱਗੇ ਹੋਏ ਆ।
ਠੀਕ ਹੈ ਜੀ। ਹੂੰ।
ਤੇ ਉਹਨਾਂ ਨਾਲ ਆਪਣਾ ਚਲੋ ਬੌਂਡ ਸੀ, ਉਹ ਆਪਣਾ ਜੋ ਨਿਬੜ ਗਿਆ ਉਹਨਾਂ ਨਾਲ। ਤੇ ਹੁਣ ਮੈਂ ਮਤਲਬ ਜਲਦੀ ਗਾਣੇ ਹੋਏ ਪਏ ਨੇ, ਬਸ ਜਲਦੀ ਬਾਬੇ ਦੀ ਕਿਰਪਾ ਹੋਈ ਜਲਦੀ ਰਿਲੀਜ਼ ਕਰ ਦੇਣੇ ਆ।
ਹੂੰ। ਅੱਛਾ, ਜਿਹੜੇ ਹੋਏ ਪਏ ਨੇ ਉਹ ਤੁਹਾਡੇ ਖੁਦ ਦੇ ਲਿਖੇ ਹੋਏ ਨੇ ਸਾਰੇ ਗੀਤ?
ਹਾਂ, ਮੇਰੇ ਸਾਰੇ ਗਾਣੇ ਖੁਦ ਦੇ ਲਿਖੇ ਆ ਤੇ ਖੁਦ ਹੀ ਕੰਪੋਜ਼ ਕੀਤੇ ਆ ਸਾਰੇ ਜੀ।
ਹੂੰ। ਜੀ। ਤੇ ਅੱਗੇ ਵੀ ਇਹੀ ਹੈ ਵੀ ਹਮੇਸ਼ਾ ਆਪਦੇ ਲਿਖੇ ਗੀਤ ਹੀ ਜ਼ਿਆਦਾ ਪ੍ਰੈਫਰੈਂਸ ਕਰਦੇ ਹੋ, ਆਪਦੇ ਲਿਖੇ ਗੀਤ ਹੀ ਜ਼ਿਆਦਾ ਗਾਉਣ ਦਾ ਚਾਹਵਾਨ ਹੋ?
ਹਾਂ, ਮੇਰੇ ਕੋਲੇ ਆਪਦੇ ਲਿਖੇ ਹੋਏ ਨੇ ਗਾਣੇ। ਨਹੀਂ, ਪਰ ਇਹ ਹੁੰਦਾ ਕੰਟੈਂਟ ਤੇ ਹੁੰਦਾ, ਕੋਈ ਚੰਗਾ ਕੰਟੈਂਟ ਕੱਲ੍ਹ ਨੂੰ ਮਿਲਦਾ ਤਾਂ ਆਪਾਂ ਉਹ ਵੀ ਗਾ ਸਕਦੇ ਹਾਂ।
ਹੂੰ।
ਕੋਈ ਇਹ ਨਹੀਂ ਹੈਗਾ ਕਿ ਮੈਂ ਹੀ ਆਪਣੇ ਹੀ ਗਾਉਣੇ ਆ ਮੇਰੇ ਲਿਖੇ, ਕੋਈ ਨਹੀਂ।
ਹੂੰ।
ਗੱਲ ਮੇਨ ਕੰਟੈਂਟ ਦੀ ਹੁੰਦੀ ਹੈ, you know ਕਿ ਹਨਾ ਇੰਡਸਟਰੀ ਦੇ ਵਿੱਚ ਕੰਟੈਂਟ ਹੀ ਹੈ ਹਰ ਇੱਕ ਚੀਜ਼ ਮੇਨ ਗੱਲ ਆ।
ਹੂੰ। ਹੂੰ। ਕੰਟੈਂਟ ਹੀ ਚੱਲਦਾ ਹੈ ਜੀ, ਬਿਲਕੁਲ।
ਅਸਲ ਚੰਗਾ ਕੰਟੈਂਟ ਮਿਲ ਗਿਆ then ਫਿਰ ਆਪਾਂ ਉਹ ਵੀ ਕਰ ਲੈਣਾ, ਕੋਈ ਨਹੀਂ।
ਹੂੰ।
ਪਰ ਇਹ ਹੁੰਦਾ ਕਿ ਮੇਰੇ ਕੋਲ ਗਾਣੇ ਆਪਦੇ ਲਿਖੇ ਹੋਏ ਨੇ, ਚਲੋ ਠੀਕ ਆ, ਆਪਾਂ ਕਰੀ ਜਾਣਾ।
ਠੀਕ ਹੈ। ਹਾਂ, ਮਤਲਬ ਤੁਸੀਂ ਦੱਸਿਆ ਸੀ ਪਹਿਲਾਂ ਕਿ ਇੰਨੇ ਲਿਖੇ ਪਏ ਨੇ, 700-800 ਗਾਣੇ ਹੈ ਨਾ, ਤਾਂ ਉਹ ਵੀ ਮਤਲਬ ਕਿਤੇ ਨਾ ਕਿਤੇ ਤੁਸੀਂ ਉਹ ਕਰੋਗੇ, ਹੈ ਨਾ?
ਹੂੰ ਜੀ ਜੀ ਹਾਂ, ਮਤਲਬ ਇਹ ਹੁੰਦਾ ਜਦੋਂ ਤੁਸੀਂ ਖੁਦ ਆਪਦੇ, ਮੈਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਖੁਦ ਲਿਖ ਕੇ ਗਾਉਂਦਾ ਨਾ, ਉਹਦਾ ਇੱਕ ਬੈਨੀਫਿਟ ਇਹ ਹੁੰਦਾ ਗਾ, ਇੱਕ ਤਾਂ ਇਹ ਹੁੰਦਾ ਕਿ ਤੁਹਾਡੇ ਫੀਲ ਦਾ ਹੁੰਦਾ ਗਾਣਾ, ਉਹ ਤੁਹਾਨੂੰ ਮਤਲਬ ਉਹਦੀ ਪ੍ਰੈਕਟਿਸ ਕਰਨ ਦੀ ਵੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਫੀਲ ਆਲਰੇਡੀ ਤੁਹਾਡੇ ਅੰਦਰ ਹੁੰਦਾ, ਕਿਉਂਕਿ ਉਹ ਪਹਿਲਾਂ ਹੀ ਅੰਦਰੋਂ ਨਿਕਲਿਆ ਹੁੰਦਾ ਹਨਾ।
ਹੂੰ। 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 ਹੂੰ, ਬਿਲਕੁਲ ਜੀ। ਅੰਦਰ ਹੁੰਦਾ ਹੈ ਜੀ, ਅੰਦਰੋਂ ਹੀ ਨਿਕਲੇ ਹੁੰਦੇ ਹੈ ਜੀ, ਬਿਲਕੁਲ। ਹਾਂ, ਬਿਲਕੁਲ।
ਤਾਂ ਤੁਹਾਨੂੰ ਉਹਦੇ 'ਚ ਫੀਲ ਐਟੋਮੈਟਿਕਲੀ ਆਉਂਦਾ।
ਹੂੰ।
ਮੈਂ ਤੁਹਾਨੂੰ ਇੱਕ ਸੀਰੀਅਸਲੀ ਦੱਸਦਾ, ਮੈਂ ਕਿ ਮੈਨੂੰ ਕਿਸੇ ਮੇਰੇ ਮਤਲਬ ਮੇਰੇ ਦੋਸਤ ਨੇ ਮੈਨੂੰ ਕੋਈ ਗਾਣਾ ਕਿਹਾ, ਕਹਿੰਦਾ ਅਰਮਾਨ ਬਹੁਤ ਸੋਹਣਾ ਗਾਣਾ, ਤੂੰ ਇਹਨੂੰ ਗਾ।
ਹੂੰ। ਹੂੰ।
ਉਹ ਗਾਣੇ ਦੇ ਸ਼ਬਦ ਬਹੁਤ ਸੋਹਣੇ ਸੀ, ਮੈਨੂੰ ਵਧੀਆ ਲੱਗੇ, ਮੈਂ ਉਹਨੂੰ ਕੰਪੋਜ਼ ਕੀਤਾ ਐਂਡ ਮੈਂ ਗਾਇਆ, ਉਹ ਮੈਨੂੰ ਫੀਲ ਨਾ ਆਵੇ।
ਹੂੰ। ਹੂੰ। ਫੀਲ ਨਹੀਂ ਆਇਆ।
ਮੈਨੂੰ ਕਹਿੰਦਾ ਯਾਰ ਫੀਲ ਕਿਉਂ ਨਹੀਂ ਆ ਰਿਹਾ? ਮੈਂ ਕਿਹਾ ਯਾਰ ਮੈਨੂੰ ਨਹੀਂ ਪਤਾ, ਮੈਂ ਤਾਂ ਗਾ ਹੀ ਗਿਆ, ਪਰ ਮੈਨੂੰ ਇਹ ਲੱਗਿਆ, ਮੈਂ ਕਿਹਾ ਯਾਰ ਨਹੀਂ, ਮੈਂ ਜਦੋਂ ਆਪਦੇ ਗਾਣੇ ਗਾਇਆ ਕਰਨ ਉਹਨਾਂ 'ਚ ਫੀਲ ਆਉਣ ਲੱਗ ਜਾ ਕਰੇ।
ਹੂੰ।
ਮੈਂ ਕਿਹਾ ਯਾਰ ਮੈਂ ਆਪਦੇ ਆਪ ਲਿਖਦਾ, ਮੈਨੂੰ ਇਹ ਲੱਗਦਾ ਕਿ ਮੇਰਾ ਗਾਣਾ ਇਹ ਮੇਰੇ ਲਈ ਬਣਿਆ, ਇਹਨੂੰ ਮੈਂ ਗਾਉਣਾ।
ਜੀ, ਬਿਲਕੁਲ। ਹੂੰ।
ਇਹ ਚੀਜ਼ ਦਾ ਫਰਕ ਹੈ।
ਜੀ, ਬਿਲਕੁਲ ਹੁੰਦਾ ਹੈ ਜੀ, ਕਿਉਂਕਿ ਕਲਾ ਹੈ ਉਹ ਆਪਣੇ ਅੰਦਰੋਂ ਨਿਕਲੀ ਹੁੰਦੀ ਹੈ ਤਾਂ ਆਪਣੇ ਜੁੜੀ ਹੁੰਦੀ ਹੈ ਆਪਣੇ ਨਾਲ, ਹੈ ਨਾ?
ਹਾਂ ਜੀ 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 ਜੀ।
ਅਰਮਾਨ ਜੀ, ਅੱਗੇ ਕੀ ਪਲਾਨ ਹੈਗਾ?
ਹੁਣ ਮੇਰਾ ਜਿਹੜਾ ਮੇਨ ਫੋਕਸ ਹੈ ਉਹ ਤਾਂ ਮੇਰੇ ਇਸੇ 'ਤੇ ਹੈ, ਗਾਣਿਆਂ 'ਤੇ। ਮੈਂ ਆਪਦੇ ਗਾਣੇ ਕਰ ਰਿਹਾ ਤੇ ਮਤਲਬ ਇਸ ਸਾਲ ਮੈਨੂੰ ਲੱਗਦਾ ਜਲਦੀ ਮੇਰੀ ਐਲਬਮ ਰਿਲੀਜ਼ ਹੋ ਜਾਣੀ ਇਸ ਸਾਲ, ਤੇ ਬਸ ਉਹ ਕਰਨੀ ਆ, ਕਿਉਂਕਿ ਮੇਰਾ ਫਿਊਚਰ ਮਤਲਬ ਮੇਨ ਇਹੀ ਹੈ ਮੇਰਾ।
ਜੀ। ਹੂੰ।
ਮੈਂ ਇਹ ਚਾਹੁੰਦਾ ਨਾ ਮੇਰੇ ਸਾਹ ਰੁਕਣ ਬਸ ਇੱਥੇ ਮਿਊਜ਼ਿਕ 'ਚ ਹੀ ਜਾਣ, ਆਪਣੀ ਲਾਈਫ ਇਹੀ ਆ, ਸਾਰਾ ਕੁਝ ਇੱਥੇ ਹੀ ਆ ਬਸ।
ਜੀ। ਜੀ। ਹੂੰ। ਅੱਛਾ, ਕੁਛ ਸੁਨੇਹਾ ਦੇਣਾ ਚਾਹੋਗੇ ਜਿਹੜੇ ਉੱਭਰਦੇ ਗਾਇਕ ਨੇ, ਬੱਚਿਆਂ ਨੂੰ ਬੜਾ ਸ਼ੌਕ ਹੁੰਦਾ ਹੈ, ਕਾਲਜ ਵਾਲਿਆਂ ਨੂੰ, ਯੂਨੀਵਰਸਿਟੀ ਦੇ ਵਿੱਚ ਆਉਂਦੇ ਨੇ ਬੱਚੇ, ਉਹਨਾਂ ਨੂੰ ਸ਼ੌਕ ਹੁੰਦਾ ਆ। ਵੈਸੇ ਤੁਸੀਂ ਸਟਰਗਲ ਲਾਈਫ ਦੱਸ ਦਿੱਤੀ ਆਪਦੀ, ਕੁਝ ਕੁ ਗੁਣ ਪੁਆਇੰਟਸ ਕੁਝ ਦੱਸਣਾ ਚਾਹੋਗੇ ਜਿਹੜਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਅਜ਼ਮਾ ਸਕਣ ਤੇ ਕਾਮਯਾਬ ਹੋ ਸਕਣ?
ਮੈਂ ਦੇਖੋ ਨਵੇਂ ਆਰਟਿਸਟਾਂ ਨੂੰ ਮੈਂ ਸਾਰਿਆਂ ਨੂੰ ਇੱਕੋ ਹੀ ਸੁਨੇਹਾ ਦੇਵਾਂਗਾ ਕਿ ਜੇ ਇਸ ਲਾਈਨ 'ਚ ਆਉਣਾ ਤਾਂ ਸਿੱਖ ਕੇ ਆਓ। ਮੇਰੇ ਕੋਲ ਸਟੂਡੈਂਟ ਆਉਂਦੇ ਨੇ ਅੱਜ ਕੱਲ੍ਹ ਨਾ, ਅੱਜ ਕੱਲ੍ਹ ਦੇ ਜਿਹੜੇ ਸਟੂਡੈਂਟ ਨੇ, ਚਲੋ ਮਤਲਬ ਉਹਨਾਂ 'ਚ ਨਾ ਪੇਸ਼ੈਂਸ ਨਹੀਂ ਹੈਗੀ।
ਹੂੰ। ਜੀ। ਜੀ।
ਪੇਸ਼ੈਂਸ ਹੋਣੀ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਕਿਸੇ ਰਾਹ ਜਾਂਦੇ ਹੋ, ਤੁਹਾਨੂੰ ਕਿਸੇ ਰਾਹ ਮਤਲਬ ਤੁਹਾਨੂੰ ਪਤਾ ਹੀ ਨਹੀਂ, ਰਾਹ ਦਾ ਹੀ ਨਹੀਂ ਪਤਾ ਪਹੁੰਚੇ, ਤੁਸੀਂ ਪਹੁੰਚ ਹੀ ਨਹੀਂ ਸਕਦੇ।
ਹੂੰ। ਪਹੁੰਚ ਨਹੀਂ ਸਕਦੇ ਜੀ, ਬਿਲਕੁਲ ਜੀ।
ਉਹੀ ਇੱਦਾਂ ਹੀ ਆ ਸੰਗੀਤ ਦਾ, ਘੱਟੋ ਘੱਟ ਤੁਹਾਨੂੰ ਉਹਦੀ ਵਿਆਕਰਨ ਤਾਂ ਪਤਾ ਹੋਣੀ ਚਾਹੀਦੀ ਹੈ, ਤੁਹਾਡੇ ਲਈ ਉਹ ਚੀਜ਼ਾਂ ਈਜ਼ੀਲੀ ਹੋ ਜਾਂਦੀਆਂ ਨੇ।
ਹੂੰ। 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 ਹੂੰ।
ਨਹੀਂ ਅੱਜ ਕੱਲ੍ਹ ਤਾਂ ਇਹ ਆ ਕਿ ਤੁਸੀਂ 10-15 ਦਿਨ ਸਿੱਖਿਆ, ਫਿਰ ਜਦੀ ਕਹਿੰਦੇ ਨੇ ਮੈਂ ਗਾਣਾ ਕਰਨਾ।
ਜੀ।
ਇਸ ਕਰਕੇ ਪਹਿਲਾਂ ਸਿੱਖੋ ਫਿਰ ਆਓ ਤਾਂ ਬੈਟਰ ਹੈ।
ਹੂੰ। ਠੀਕ ਹੈ ਜੀ।
ਤਾਂ ਦੂਜੀ ਗੱਲ ਠੀਕ ਹੈ, ਮਿਹਨਤ ਕਰੋਗੇ, ਮਿਹਨਤ ਦਾ ਫਲ ਮਿਲਦਾ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਜ਼ਰੂਰ ਮਿਲਦਾ।
ਹੂੰ। ਜੀ। ਹੂੰ।
ਬਸ ਲੱਗੇ ਹੋਏ ਆ, ਬਸ ਇਹ ਵੀ ਚੰਗਾ ਗਾਓ, ਵਧੀਆ ਗਾਓ ਬਸ ਇਹ।
ਜੀ ਬਿਲਕੁਲ।
ਹਾਂ, ਕਿਉਂਕਿ ਸੁਰ ਤਾਂ ਮੈਨੂੰ ਲੱਗਦਾ ਪਰਮਾਤਮਾ ਦੀ ਦੇਣ ਆ, ਕਿਸੇ ਨੂੰ ਘੱਟ ਕਿਸੇ ਨੂੰ ਵੱਧ, ਤੇ ਘੱਟੋ ਘੱਟ ਸ਼ਬਦ ਅਸੀਂ ਖੁਦ ਚੂਜ਼ ਕਰ ਸਕਦੇ ਹਾਂ, ਹਨਾ, ਉਹ ਵਧੀਆ ਹੋਣ, ਅੱਛੇ ਹੋਣ, ਇਹ ਚੀਜ਼ ਮੈਟਰ ਕਰਦੀ ਹੈ।
ਜੀ ਬਿਲਕੁਲ ਜੀ, ਬਹੁਤ ਅੱਛੀ ਗੱਲ ਹੈ ਅਰਮਾਨ ਜੀ। ਜੀ ਬਿਲਕੁਲ ਮੈਟਰ ਕਰਦੀ, ਬਹੁਤ ਅੱਛੀ ਗੱਲ ਹੈ ਜੀ।
ਜੀ ਜੀ।
ਅੱਛਾ, ਤੁਸੀਂ ਕਿਹਾ ਵੀ ਗਜ਼ਲਾਂ ਵੀ ਲਿਖ ਲੈਂਦੇ ਹੋ, ਇੱਕ ਅੱਧੀ ਗਜ਼ਲ ਸੁਣਾ ਦਿਓ ਤੇ ਫਿਰ ਆਪਾਂ ਤੁਹਾਡੀ <laughs> ਮਿਊਜ਼ਿਕ ਵੱਲ ਆਉਂਦੇ ਹਾਂ, ਤੁਹਾਡੀ ਮਿਊਜ਼ਿਕ ਵੀ ਜ਼ਰੂਰ ਸੁਣਾਂਗੇ ਆਪਾਂ।
ਮੈਂ ਤੁਹਾਨੂੰ ਗੀਤ ਸੁਣਾ ਦੇਣਾ, ਮੈਂ ਐਕਚੁਅਲੀ ਜਿਹੜਾ ਤੁਹਾਨੂੰ ਵੈਸੇ ਮੇਰੇ ਗਜ਼ਲ ਐਕਚੁਅਲੀ ਮੇਰੇ ਨਾਲ ਯਾਦ ਨਹੀਂ ਹੈਗੀ ਕੋਈ, ਮੈਂ ਸੁਣਾ ਦੂੰ ਜੇ ਕੋਈ ਯਾਦ ਆਈ ਮੈਂ ਸੁਣਾ ਵੀ ਦੂੰਗਾ।
ਹਾਂਜੀ ਠੀਕ ਹੈ ਜੀ। ਅੱਛਾ ਕੋਈ ਗੱਲ ਨਹੀਂ, ਹਾਂਜੀ ਕੋਈ ਗੱਲ ਨਹੀਂ, ਤੁਸੀਂ ਗੀਤ ਸੁਣਾਓ।
ਮੈਂ ਤੁਹਾਨੂੰ ਬਦਨਾਮ ਗਾਣਾ ਜਿਹੜਾ ਹੈ ਮੇਰਾ ਆਇਆ ਸੀ, ਮੈਂ ਤੁਹਾਨੂੰ ਸੁਣਾ ਦੇਣਾ।
ਜੀ।
ਸਾਨੂੰ ਖਾਸ ਤੂੰ ਆਮ ਕਰ ਗਿਆ ਤੂੰ, ਏਦਾਂ ਤਾਂ ਕੋਈ ਨਹੀਂ ਕਰਦਾ ਜਿਵੇਂ ਬਦਨਾਮ ਕਰ ਗਿਆ ਤੂੰ, ਏਦਾਂ ਤਾਂ ਕੋਈ ਨਹੀਂ ਕਰਦਾ ਜਿਵੇਂ ਬਦਨਾਮ ਕਰ ਗਿਆ ਤੂੰ। ਨਜ਼ਰ ਚੁਰਾ ਕੇ ਲੰਘ ਜਾਣਾ ਕਿੱਥੋਂ ਸਿੱਖਿਆ ਤੂੰ, ਦਰਦ ਵਧਾ ਕੇ ਲੰਘ ਜਾਣਾ ਕਿੱਥੋਂ ਸਿੱਖਿਆ ਤੂੰ। ਆਸਿਤਮ ਅਜੀਬ ਬੜਾ ਅਰਮਾਨ ਕਰ ਗਿਆ ਤੂੰ, ਏਦਾਂ ਤਾਂ ਕੋਈ ਨਹੀਂ ਕਰਦਾ ਜਿਵੇਂ ਬਦਨਾਮ ਕਰ ਗਿਆ ਤੂੰ।
ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਅੱਛਾ ਅਰਮਾਨ ਜੀ, ਬਹੁਤ ਅੱਛਾ, thank you so much ਜੀ।
Thank you ma'am, thank you, thank you ma'am.
ਤੇ ਤੁਹਾਡੇ ਜਿਹੜੇ ਦੋ ਗੀਤ ਆਏ ਸੀਗੇ ਉਹਨਾਂ ਬਾਰੇ ਇੱਕ ਵਾਰੀ ਫੇਰ ਦੱਸ ਦਿਓ ਤਾਂ ਕਿ ਸਾਡੇ ਦਰਸ਼ਕ ਸੁਣ ਸਕਣ ਜੀ, ਅਗਰ ਉਹ ਚਾਹੁੰਦੇ ਨੇ ਤੁਹਾਡੀ ਆਵਾਜ਼ ਨੂੰ ਸੁਣ ਕੇ, ਤੁਹਾਡੀਆਂ ਗੱਲਾਂ ਬਾਤਾਂ ਨੂੰ ਸੁਣ ਕੇ ਤੁਹਾਡੇ ਗੀਤ ਸੁਣਨਾ, ਤੇ ਕਿੱਥੋਂ ਮਿਲ ਸਕਦੇ ਨੇ ਉਹ, YouTube ਤੇ ਪਏ ਨੇ, ਕਿਹੜੇ ਕਿਹੜੇ ਪਲੇਟਫਾਰਮਸ ਤੇ?
ਪਹਿਲਾ ਮੇਰਾ ਗਾਣਾ ਜੀ, ਮੇਰਾ ਪਹਿਲਾ ਗਾਣਾ ਆਇਆ ਸੀਗਾ ਪਾਗਲ, ਬਟ ਉਹ ਇਹ ਹੈ ਕਿ ਮੈਂ ਪਹਿਲਾਂ ਤਾਂ ਮੈਂ ਰਿਲੀਜ਼ ਨਹੀਂ ਕਰਨਾ ਚਾਹੁੰਦਾ ਸੀ ਉਹ ਗਾਣਾ, ਚਲੋ ਮੇਰੇ ਦੋਸਤਾਂ ਨੇ ਉਹ ਪਾਤਾ ਵੀ ਨਹੀਂ, ਉਹਨੂੰ 2-3 ਸਾਲ ਹੋ ਗਏ ਇਹਨੂੰ।
ਜੀ ਜੀ।
ਉਹ ਮੈਂ ਅੱਜ ਮੈਨੂੰ ਠੀਕ ਆ, ਮੇਰੇ ਦੋਸਤ ਬਹੁਤ ਸੁਣਦੇ ਨੇ, ਉਹ ਕਹਿੰਦੇ ਕਿ ਤੈਨੂੰ ਵਧੀਆ ਗਾਣਾ ਲੱਗਦਾ ਸਾਨੂੰ ਅਰਮਾਨ, ਉਹ ਮੈਨੂੰ ਨਹੀਂ ਵਧੀਆ ਲੱਗਦਾ।
ਹੂੰ
ਮੈਂ ਕਿਹਾ ਇਹਨੂੰ ਪ੍ਰੋਪਰ ਟਰੀਟਮੈਂਟ ਹੋਇਆ ਨਹੀਂ, ਕਿਉਂਕਿ ਮੈਂ ਵਿਦ ਵੀਡੀਓ ਕਰਨਾ ਚਾਹੁੰਦਾ ਸੀ ਉਹ ਗਾਣਾ।
ਹੂੰ
ਉਹ ਬੜਾ ਮੇਰੇ ਉਹ ਗਾਣਾ ਬੜੇ ਦਿਲ ਦੇ ਨੇੜੇ ਸੀਗਾ, ਉਹਨਾਂ ਨੇ ਇਦਾਂ ਹੀ ਪਾਤਾ ਵਿਦਆਊਟ ਮਿਕਸਿੰਗ।
ਜੀ।
ਚਲੋ ਮੈਂ ਕਿਹਾ ਵੀ ਠੀਕ ਆ, ਪਾਤਾ ਹਨਾ।
ਹੂੰ
ਤੇ ਇਹ ਹੁਣ ਜਿਹੜਾ ਇਹ ਬਦਨਾਮ ਗਾਣਾ ਹੋਇਆ ਸੀਗਾ ਐਕਚੁਅਲੀ ਇਹ ਵੀ ਮੈਂ ਇਹਦੀ ਵੀਡੀਓ ਨਹੀਂ ਹਲੇ ਹੋਈ, ਤਾਂ ਵੀਡੀਓ ਕਰਨੀ ਸੀ।
ਹੂੰ
ਬਟ ਇਹ ਗਾਣਾ ਵੀ ਇੱਕ ਦੋਸਤ ਆ ਮੇਰਾ ਇੱਕ ਸ਼ਮਸ਼ੇਰ, ਤੇ ਉਹਨੂੰ ਮਤਲਬ ਕੋਈ ਕੰਪਨੀ ਸੀ, ਉਹਨਾਂ ਨੇ ਕਿਹਾ ਵੀ ਕੋਈ ਗਾਣਾ ਸਾਨੂੰ, ਅਸੀਂ ਗਾਣਾ ਦੇ ਸਾਨੂੰ ਬਣਾ ਕੇ, ਤਾਂ ਉਹਨੇ ਮੈਨੂੰ ਕਿਹਾ ਕਿ ਅਰਮਾਨ ਇੱਦਾਂ ਸਾਨੂੰ ਕੋਈ ਗਾਣਾ ਚਾਹੀਦਾ, ਮਤਲਬ ਮੈਂ ਉਹਨੂੰ ਦੇ ਤਾ, ਮੈਂ ਕਿਹਾ ਵੀ ਯਾਰ ਚੱਕੋ, ਉਹਨੇ ਪਤਾ ਨਹੀਂ ਕਿਹੜੀ ਕੰਪਨੀ ਦਿੱਤਾ, ਉਹਨੇ ਰਿਲੀਜ਼ ਕਰਤਾ, ਬਸ ਇਹ ਆ।
ਹੂੰ ਹੂੰ
ਪਰ ਇਹ ਗਾਣਾ ਮੈਨੂੰ ਬੜਾ ਖੂਬਸੂਰਤ ਲੱਗਦਾ, ਮੈਂ ਕਿਹਾ ਮੈਂ ਜਿੱਦੇ ਕਰੂੰਗਾ ਇਹਨੂੰ ਦੁਬਾਰਾ ਕਰੂੰਗਾ ਔਰ ਮੈਂ ਤਾਂ ਵਿਦ ਵੀਡੀਓ ਕਰੂੰਗਾ ਉਹ ਗਾਣਾ, ਕਿਉਂਕਿ ਮੇਰੇ ਬੜਾ ਅੱਛਾ ਲੱਗਦਾ ਮੈਨੂੰ ਗਾਣਾ ਉਹ, ਇਹ ਆ।
ਜੀ ਠੀਕ ਹੈ ਜੀ। ਹੂੰ। ਅਰਮਾਨ ਜੀ, ਇੱਕ ਕਲਾਕਾਰਾਂ ਦੀ ਜ਼ਿੰਦਗੀ ਦੇ ਵਿੱਚ ਜਿਵੇਂ ਆਪਾਂ ਕਹਿ ਰਹੇ ਹਾਂ ਸਟਾਰਟਿੰਗ ਤੋਂ ਇੱਕ ਸਟਰਗਲ ਹੁੰਦਾ ਹੈ, ਬੜਾ ਸਟਰਗਲ ਹੁੰਦਾ ਆ।
ਜੀ ਜੀ ਜੀ।
ਇੱਕ ਚੀਜ਼ ਹੈ ਜਿਵੇਂ ਆਪਾਂ ਥੀਏਟਰ ਲਾਈਨ ਦੇ ਵਿੱਚ ਵੀ ਕਹਿੰਦੇ ਆ, ਮਿਊਜ਼ਿਕ ਲਾਈਨ ਦੇ ਵਿੱਚ ਵੀ, ਇੱਥੇ ਜਦੋਂ ਤੁਸੀਂ ਸਕੂਲਾਂ ਕਾਲਜਾਂ ਦੇ ਵਿੱਚ ਗਾਉਂਦੇ ਹੋ ਉਸ ਤੱਕ ਸੀਮਿਤ ਹੈ, ਪਰ ਜਦੋਂ ਤੁਸੀਂ ਆਫੀਸ਼ੀਅਲੀ ਕਰਨਾ ਹੁੰਦਾ ਤਾਂ ਤੁਹਾਨੂੰ ਕੰਪਨੀਜ਼ ਦੇ ਕੋਲ ਜਾਣਾ ਪੈਂਦਾ ਹੈ, ਉਹਨਾਂ ਦੇ ਨਾਲ ਹਨਾ ਟਾਈ ਅਪ ਕਰਨਾ ਪੈਂਦਾ ਆ, ਜਾਂ ਹੋਰ ਵੱਡੇ ਵੱਡੇ ਹਨਾ ਕੰਪਨੀ ਸਿੰਗਰਸ ਦੇ ਨਾਲ। ਤਾਂ ਇਹ ਵੀ ਸੁਣਨ ਚ ਆਇਆ ਤੇ ਬਹੁਤੀ ਵਾਰ ਦੇਖਣ ਚ ਵੀ ਆਇਆ ਕਿ ਨਵੇਂ ਬੰਦਿਆਂ ਨੂੰ ਉੱਥੇ ਜਗ੍ਹਾ ਨਹੀਂ ਦਿੱਤੀ ਜਾਂਦੀ ਕੋਈ, ਤਾਂ ਕਿਸ ਤਰ੍ਹਾਂ ਦਾ ਉਹਨਾਂ ਦਾ ਬਿਹੇਵ, ਤੁਸੀਂ ਤਾਂ ਹੁਣ ਕਾਫੀ ਟਾਈਮ ਤੋਂ ਜੁੜੇ ਹੋਏ ਇਹਨਾਂ ਚੀਜ਼ਾਂ ਦੇ ਨਾਲ ਹਨਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਬਿਹੇਵ ਹੁੰਦਾ ਨਵੇਂ ਲੋਕਾਂ ਦੇ ਪ੍ਰਤੀ, ਨਵੇਂ ਬੱਚਿਆਂ ਦੇ ਪ੍ਰਤੀ ਕੰਪਨੀਜ਼ ਦਾ, ਤੇ ਫਿਰ ਕਿ ਉਸ ਤੋਂ ਉਸ ਜਿਹੇ ਬਿਹੇਵ ਦੇ ਵਿੱਚੋਂ ਲੰਘ ਕੇ ਕਿਵੇਂ ਅੱਗੇ ਪਹੁੰਚ ਸਕਦੇ ਹੋ?
ਇਹ ਐਕਚੁਅਲੀ ਇਹ ਗੱਲ ਇਹ ਨਾ ਮੈਮ ਹਰ ਇੱਕ ਨਾਲ ਹੁੰਦਾ ਜਿਹੜੇ ਨਿਊ ਆਰਟਿਸਟ ਨੇ, ਕਿਉਂਕਿ ਬੜੀ ਸਿੱਧੀ ਗੱਲ ਆ, ਅੱਜ ਕੱਲ੍ਹ ਨਾ ਜੋ ਦਿਖਦਾ ਉਹ ਵਿਕਦਾ।
ਹੂੰ ਜੀ ਬਿਲਕੁਲ।
ਅਗਰ ਕੋਈ ਨਾਉਨ ਚਿਹਰਾ ਉਹਨਾਂ ਨੂੰ ਤਾਂ ਉਹਨੂੰ ਭਾਵੇਂ ਕੋਈ ਵੀ ਹੈ, ਚਾਹੇ ਮੈਂ ਕਿਸੇ ਨੂੰ ਮਤਲਬ ਪਰਸਨਲੀ ਨਹੀਂ ਕਹਿ ਰਿਹਾ, ਇਹ ਸਭ ਲਈ ਹੈ ਵੀ ਜੇ ਤਾਂ ਕੋਈ ਚੰਗਾ ਚਾਹੇ ਉਹਨੂੰ ਗਾਉਣਾ ਆਉਂਦਾ ਚਾਹੇ ਨਹੀਂ ਆਉਂਦਾ, ਅਗਰ ਉਸਦਾ ਨਾਮ ਹੈ, ਇੱਕ ਦੋ ਗਾਣੇ ਹਿੱਟ ਹੋ ਗਏ, ਤਾਂ ਫਿਰ ਤੁਹਾਨੂੰ ਕੰਪਨੀ ਕਹਿੰਦੇ ਨੇ ਵੀ ਤੂੰ ਆ ਜਾ।
ਹੂੰ ਜੀ ਬਿਲਕੁਲ।
ਤੇ ਨਹੀਂ, ਟੈਲੈਂਟ ਬਹੁਤ ਪਿਆ, ਹਿਡਨ ਟੈਲੈਂਟ ਬਹੁਤ ਪਿਆ। ਮੈਂ ਦੇਖਿਆ ਨੇ ਬੰਦੇ, ਠੀਕ ਆ, ਉਹ ਵਿਚਾਰੇ ਆਪਦੀਆਂ ਘਰ ਦੀਆਂ ਮਜਬੂਰੀਆਂ ਕਰਕੇ ਜਾਂ ਜਿਵੇਂ ਵੀ ਹਨਾ, ਉਹ ਟੈਲੈਂਟ ਨਾ ਉਹ ਉਹਨਾਂ ਦੇ ਅੰਦਰ, ਉਹ ਅੰਦਰ ਹੀ ਮਾਰ ਲੈਂਦੇ ਨੇ, ਉੱਥੇ ਹੀ ਰਹਿ ਜਾਂਦਾ। ਜਦ ਉਹਨਾਂ ਨੂੰ ਕੋਈ ਚੱਕਣ ਵਾਲਾ ਮਿਲ ਜੇ ਤਾਂ ਉਹ ਆ ਜਾਂਦੇ ਨੇ ਬਾਹਰ, ਨਹੀਂ ਉਹਨਾਂ ਦੇ ਉਹ ਅੰਦਰ ਹੀ ਰਹਿ ਜਾਂਦਾ। ਤਾਂ ਜਾਣੀ ਕਿ ਕੰਪਨੀਆਂ ਤਾਂ ਸਿਰਫ ਨਾ ਕੀ ਕਰਦੀਆਂ, ਤੁਹਾਡੇ ਕੋਲੇ ਕਿੰਨੇ ਹੀ ਅੱਛੇ ਕੰਟੈਂਟ ਨੇ ਹਨਾ, ਤਾਂ ਤੁਸੀਂ ਕਿੰਨੇ ਹੀ ਖੂਬਸੂਰਤ ਗਾਉਂਦੇ ਹੋ, ਉਹਨਾਂ ਨੂੰ ਉਹ ਸਿਰਫ ਇਹ ਦੇਖਦੇ ਨੇ, ਕਿਉਂਕਿ ਉਹ ਕਮਰਸ਼ੀਅਲੀ ਸੋਚਦੇ ਨੇ। ਉਹਨਾਂ ਨੂੰ ਇਹ ਲੱਗਦਾ, ਉਹ ਇਹ ਸੋਚਦੇ ਹੁੰਦੇ ਨੇ ਵੀ ਜੇ ਅਸੀਂ 5 ਰੁਪਏ ਲਾਏ ਆ ਕਿ ਸਾਨੂੰ 10 ਰੁਪਏ ਬਣਨਗੇ ਕਿ ਨਹੀਂ ਬਣਨਗੇ।
ਬਿਲਕੁਲ।
ਉਹਨਾਂ ਨੂੰ ਇਹ ਨਹੀਂ ਮੈਟਰ ਕਰਦਾ ਵੀ ਕਿ ਇਹ ਗਾਣਾ ਫੀਲ ਦਾ ਕੋਈ ਕਿਸੇ ਨੂੰ ਫੀਲ ਕਰੂਗਾ ਜਾਂ ਕੁਝ, ਉਹਨਾਂ ਨੂੰ ਕੋਈ ਮੈਟਰ ਨਹੀਂ ਕਰਦਾ। ਤਾਂ ਜਾਣੀ ਕਿ ਬਥੇਰੇ ਰੁਲਦੇ ਨੇ। ਮੈਂ ਵੀ ਬਹੁਤ ਕੰਪਨੀਆਂ ਕੋਲੇ ਗਿਆ ਹਨਾ, ਉਹ ਕਹਿੰਦੇ ਨੇ ਦਿਖਾਏ ਨੇ ਗਾਣੇ, ਬਣਾ ਕੇ ਲੈ ਕੇ ਜਾਂਦੇ ਆ, ਤਾਂ ਫਿਰ ਉੱਥੇ ਬੜਾ ਡਿਸਪਾਇੰਟ ਹੋ ਜਾਂਦੇ ਯਾਰ ਵੀ ਇੰਨਾ ਸੋਹਣੇ, ਇੰਨੇ ਕੰਟੈਂਟ ਇੰਨੇ ਖੂਬਸੂਰਤ ਨੇ ਹਨਾ। ਤਾਂ ਮੈਂ ਗਿਆ ਪਹਿਲਾਂ ਮੈਂ, ਪਰ ਹੁਣ ਮੈਂ ਜਾਣਾ ਛੱਡਤਾ, ਕਿਉਂਕਿ ਹੁਣ ਮੈਨੂੰ ਇੱਕ ਵਾਰੀ ਹੁੰਦਾ ਸੀ ਪਹਿਲਾਂ ਵੀ ਯਾਰ ਚਲੋ ਜਾਈਏ ਕੰਪਨੀ ਕੋਲੇ, ਕਰਾਂਗੇ ਕਰਾਂਗੇ। ਚਲੋ ਜਦੋਂ ਇਦਾਂ ਦੇ ਹੋਏ, ਕਾਫੀ ਵਾਰੀ ਮੈਂ ਕਾਫੀ ਕੰਪਨੀਆਂ ਨੂੰ ਮਿਲਿਆ, ਬੰਦਿਆਂ ਨੂੰ ਮਿਲਿਆ, ਤਾਂ ਨਹੀਂ ਮਤਲਬ ਉਸ ਚੀਜ਼ 'ਚ ਸਫਲਤਾ ਨਹੀਂ ਮਿਲੀ ਹਨਾ, ਹੁੰਦਾ ਸੀ। ਫਿਰ ਸੋਚਿਆ ਨਹੀਂ ਯਾਰ ਆਪ ਹੀ ਕਰਦੇ ਹਾਂ। ਚਲੋ ਇਦਾਂ ਕਰਦੇ ਕਰਦੇ ਚੱਲ ਮਾਲਕ ਨੇ ਬਾਂਹ ਫੜ ਲਈ, ਸਭ ਸੈੱਟ ਹੋਣ ਲੱਗ ਗਿਆ, ਆਪਣੇ ਆਪ ਹੋ ਜਾਂਦਾ। ਇਹ ਹੋ ਨਹੀਂ ਸਕਦਾ ਵੀ ਜਦੋਂ ਤੁਸੀਂ ਮੈਨੂੰ ਇਹ, ਮੈਂ ਇੱਕ ਗੱਲ ਜਾਣਦਾ ਵੀ ਜੇ ਤੁਸੀਂ ਤੁਰੇ ਜਾਂਦੇ ਹੋ ਨਾ ਤਾਂ ਤੁਸੀਂ ਕਿਤੇ ਨਾ ਕਿਤੇ ਪਹੁੰਚਦੇ ਹੋ, ਬਸ ਬੈਠੋ ਨਾ।
ਜੀ।
ਜੇ ਤੁਸੀਂ ਬਹਿ ਗਏ ਫਿਰ ਬੰਦਾ ਉਦੋਂ ਹਾਰ ਜਾਂਦਾ।
ਤਾਂ ਆਪਾਂ ਦੂਜੇ ਨੂੰ, ਯੂਥ ਨੂੰ, ਜਿਵੇਂ ਹੁਣ ਆਪਾਂ ਜਾ ਰਹੇ ਨੇ, ਉਹ ਵੀ ਇੱਕਦਮ ਯੂਨੀਵਰਸਿਟੀਆਂ ਚੋਂ ਨਿਕਲ ਕੇ ਕਹਿ ਸਕਦੇ ਹਾਂ ਜਾਂ ਪੜ੍ਹਾਈਆਂ ਚੋਂ ਨਿਕਲ ਕੇ ਕੰਪਨੀਆਂ ਕੋਲ ਹੀ ਜਾਂਦੇ ਨੇ, ਤਾਂ ਉਹਨਾਂ ਲਈ ਕੀ ਕਹਿਣਾ ਚਾਹੋਗੇ? ਉਹ ਉਹਨਾਂ ਲਈ ਕੁਝ ਕੀ ਕਰ ਸਕਦੇ ਨੇ ਉਹ ਮਤਲਬ?
ਜਾਣਾ ਤਾਂ ਮੈਨੂੰ ਲੱਗਦਾ ਜ਼ਰੂਰ ਚਾਹੀਦਾ, ਕਿਉਂਕਿ ਜਦੋਂ ਤੁਸੀਂ ਇਹ ਅਸਲ ਵਿੱਚ ਇਹੀ ਤਾਂ ਜ਼ਿੰਦਗੀ ਹੈ, ਬੰਦਾ ਹੈ ਨਾ ਠੋਕਰਾਂ ਖਾ ਕੇ ਸਿੱਖਦਾ। ਜਾਣਾ ਮੈਨੂੰ ਲੱਗਦਾ ਸਭ ਨਾਲ ਚਾਹੀਦਾ। ਜੇ ਤੁਸੀਂ ਕਿਤੇ ਜਾਂਦੇ ਹੋ, ਕਿਸੇ ਨੂੰ ਮਿਲ ਕੇ ਆਉਂਦੇ ਹੋ, ਕੋਈ ਆਪਦਾ ਕੰਟੈਂਟ ਦਿਖਾਉਂਦੇ ਹੋ, ਕੁਝ ਵੀ, ਤੁਹਾਨੂੰ ਕਮ ਸੇ ਕਮ ਉੱਥੋਂ ਵਿਊ ਤਾਂ ਮਿਲਦਾ ਨਾ ਕਿ ਤੁਹਾਡੇ 'ਚ ਕੀ ਕਮੀ ਆ, ਕਿ ਤੁਹਾਡੀ ਗਾਉਣ 'ਚ ਕਮੀ ਆ, ਤੁਹਾਡੇ ਕੰਟੈਂਟ 'ਚ ਕਮੀ ਆ, ਮਤਲਬ ਤੁਸੀਂ ਹੋਰ ਇਸ ਨੂੰ ਮਤਲਬ ਕਿੱਦਾਂ ਇਹਨੂੰ ਵਧੀਆ ਤਰੀਕੇ ਨਾਲ ਪੇਸ਼ ਕਰ ਸਕਦੇ ਹੋ ਨਾ। ਤਾਂ ਤੁਸੀਂ ਮੈਨੂੰ, ਜੋ ਮੈਂ ਸਿੱਖਿਆ ਜ਼ਿੰਦਗੀ 'ਚ, ਮਤਲਬ ਮੈਂ ਜਾ ਕੇ ਕੰਪਨੀਆਂ 'ਚ ਬੰਦਿਆਂ ਨੂੰ ਮਿਲਿਆ ਮੈਂ ਹਨਾ, ਆਪਦੀ ਇਸ ਫੀਲਡ ਦੇ ਬੰਦਿਆਂ ਨੂੰ, ਤਾਂ ਠੀਕ ਹੈ ਉਦਾਸ ਬੰਦਾ ਹੁੰਦਾ ਇੱਕ ਦੋ ਵਾਰੀ, ਪਰ ਬਾਅਦ 'ਚ ਮੈਂ ਹੁਣ ਹਟ ਗਿਆ ਸੀ। ਬਾਅਦ 'ਚ ਮੈਨੂੰ ਇਹ ਲੱਗਦਾ ਸੀ ਵੀ ਨਹੀਂ ਯਾਰ ਆਪਾਂ ਤਾਂ ਕੁਛ ਸਿੱਖ ਕੇ ਆਏ ਹਾਂ ਹਨਾ, ਵੀ ਉਹ ਤੁਹਾਨੂੰ ਕਹਿੰਦੇ ਸੀ ਵੀ ਸਾਨੂੰ ਕੰਟੈਂਟ ਨਹੀਂ ਵਧੀਆ ਲੱਗਿਆ, ਠੀਕ ਹੈ, ਫਿਰ ਆ ਕੇ ਹੋਰ ਮਿਹਨਤ ਕਰਦੇ ਸੀ ਵੀ ਯਾਰ ਹੋਰ ਖੂਬਸੂਰਤ ਬਣਾਓ। ਕਿਉਂਕਿ ਜੇ ਹੁਣ ਤੁਸੀਂ ਕੋਈ ਚੀਜ਼ ਆ, ਮਤਲਬ ਮੰਨ ਲਓ ਮੈਂ ਇੱਕ ਗਾਣਾ ਬਣਾ ਲਿਆ, ਉਹ ਮੈਨੂੰ ਸੋਹਣਾ ਲੱਗਦਾ, ਠੀਕ ਹੈ, ਪਰ ਅਸੀਂ ਆਡੀਅੰਸ ਵਿੱਚ ਲੈ ਕੇ ਜਾਣਾ ਨਾ, ਜੇ ਉਹਨਾਂ ਨੂੰ ਨਹੀਂ ਖੂਬਸੂਰਤ ਲੱਗਿਆ ਤਾਂ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ।
ਬਿਲਕੁਲ ਜੀ ਬਿਲਕੁਲ।
ਤਾਂ ਫਿਰ ਜੋ ਕੰਪਨੀਆਂ ਨੇ, ਮੈਨੂੰ ਲੱਗਦਾ ਠੀਕ ਆ ਬੰਦੇ ਨੇ ਉਹ ਵੀ ਆਡੀਅੰਸ ਹੀ ਆ।
ਬਿਲਕੁਲ।
ਤੇ ਜੇ ਉਹਨਾਂ ਨੂੰ ਨਹੀਂ ਵਧੀਆ ਲੱਗਾ ਤਾਂ ਮੈਨੂੰ ਲੱਗਦਾ ਹੁਣ ਮੈਂ ਪਹਿਲਾਂ ਡੀਮੋਟੀਵੇਟ ਹੁੰਦੇ ਸੀ, ਹੁਣ ਨਹੀਂ, ਹੁਣ ਤਾਂ ਮੋਟੀਵੇਟ ਹੁੰਦੇ। ਜੇ ਕੋਈ ਕਹਦੇ ਵੀ ਨਹੀਂ ਅਰਮਾਨ ਯਾਰ ਚੀਜ਼ ਵਧੀਆ ਨਹੀਂ, ਠੀਕ ਆ ਬਾਈ ਆਪਾਂ ਵਧੀਆ ਬਣਾਉਣੇ, ਤਾਂ ਫਿਰ ਉੱਥੋਂ ਮਤਲਬ ਇਹ ਹੁੰਦਾ ਵੀ ਯਾਰ ਹਾਂ ਇਹ ਵਧੀਆ ਬਣਾਓ, ਫਿਰ ਮਿਹਨਤ ਕਰਦੇ ਹੋਰ ਬਣਾਉਂਦੇ।
ਜੀ ਬਿਲਕੁਲ। ਤਾਂ ਬਹੁਤ ਬਹੁਤ ਸ਼ੁਕਰੀਆ ਅਰਮਾਨ ਜੀ, ਤੁਸੀਂ ਸਮਾਂ ਦਿੱਤਾ ਆਪਣਾ ਤੇ ਸਾਡੇ ਨਾਲ ਗੱਲਬਾਤ ਕੀਤੀ, ਆਪਣੀ ਜ਼ਿੰਦਗੀ ਦੀਆਂ ਹਕੀਕਤਾਂ ਸਾਡੇ ਦਰਸ਼ਕਾਂ ਦੇ ਰੂਬਰੂ ਕਰਵਾਈਆਂ।
ਤੇ ਬਹੁਤ ਬਹੁਤ ਦੁਆਵਾਂ ਜੀ ਤੁਹਾਨੂੰ ਤੁਹਾਡੀ ਅੱਗੇ ਦੀ ਜ਼ਿੰਦਗੀ ਲਈ ਸਾਡੀ Punjab ਦੀ ਪੂਰੀ ਟੀਮ ਵੱਲੋਂ।
Thank you ma'am.
ਜੋ ਵੀ ਤੁਸੀਂ ਕੁਝ ਸੋਚਿਆ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ, ਹੁਣ ਤੱਕ ਤੁਸੀਂ ਸਟਰਗਲ ਦੇ ਵਿੱਚੋਂ ਲੰਘਦੇ ਹੋਏ ਇੱਥੇ ਪਹੁੰਚੇ ਹੋ, ਤਾਂ ਜ਼ਰੂਰ ਹੀ ਹੁਣ ਤਾਂ ਮਤਲਬ ਕਾਫੀ ਕੁਝ ਚਲੇ ਗਿਆ, ਕਾਫੀ ਸਟਰਗਲ ਲੰਘ ਗਿਆ ਹੈ, ਹੁਣ ਤਾਂ ਤੁਹਾਡਾ ਇੱਕ ਬਣ ਗਿਆ ਹੈ ਹਨਾ ਰਸਤਾ।
ਹਾਂਜੀ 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 ਹਾਂਜੀ।
ਤੇ ਦੁਆ ਕਰਦੇ ਹਾਂ ਅੱਗੇ ਜੋ ਵੀ ਕੁਝ ਸੋਚਿਆ ਜਲਦੀ ਮੁਕਾਮ ਤੇ ਪਹੁੰਚੋ ਤੇ ਚੱਲੀ ਜਾਵੇ ਤੁਹਾਡਾ ਇਸ ਤਰ੍ਹਾਂ ਹੀ ਜ਼ਿੰਦਗੀ ਦਾ।
ਧੰਨਵਾਦ ਜੀ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਮੇਰੀ ਪੂਰੀ ਇੰਟਰਵਿਊ ਨੂੰ ਸੁਣਿਆ। ਇਸ ਤੋਂ ਇਲਾਵਾ ਬਹੁਤ ਬਹੁਤ ਧੰਨਵਾਦ ਪੰਜਾਬ ਦੀ ਪੂਰੀ ਟੀਮ ਦਾ ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਕੀਤਾ। ਧੰਨਵਾਦ, thank you.
ਤਾਂ ਸ਼ੁਕਰੀਆ ਜੀ ਬਹੁਤ ਬਹੁਤ। ਇਹ ਸੀ Armaan singh ਜੀ, ਸਾਡੇ ਨਾਲ ਗੱਲਬਾਤ ਕੀਤੀ, ਆਪਣੀ ਜ਼ਿੰਦਗੀ ਦੀਆਂ ਹਕੀਕਤਾਂ ਬਾਰੇ ਦੱਸਿਆ, ਆਪਣੇ ਸਟਰਗਲ ਲਾਈਫ ਬਾਰੇ, ਚੰਗੀਆਂ ਮਾੜੀਆਂ ਘਟਨਾਵਾਂ ਬਾਰੇ ਦੱਸਿਆ ਤੇ ਲੱਗੇ ਹੋਏ ਨੇ ਜ਼ਿੰਦਗੀ ਦੀ ਦੌੜ ਦੇ ਵਿੱਚ ਤੇ ਮੁਕਾਮ ਤੇ ਪਹੁੰਚ ਗਏ ਨੇ, ਕਾਫੀ ਕੁਝ ਪ੍ਰਾਪਤ ਕਰ ਲਿਆ ਹੈ, ਕਾਫੀ ਸੁਪਨੇ ਅਜੇ ਪੂਰੇ ਕਰਨ ਵਾਲੇ ਰਹਿੰਦੇ ਨੇ। ਤੇ ਪੰਜਾਬ ਟੀਵੀ ਵੱਲੋਂ ਦੁਆਵਾਂ ਇਹਨਾਂ ਨੂੰ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ। ਤੇ ਦਰਸ਼ਕਾਂ ਨੂੰ ਵੀ ਇਹਨਾਂ ਉੱਭਰਦੇ ਕਲਾਕਾਰਾਂ ਤੋਂ ਬਹੁਤ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਜੀ। ਅਸੀਂ ਇਸੇ ਕਰਕੇ ਇਹਨਾਂ ਨੂੰ ਲੱਭ ਲੱਭ ਕੇ ਤੁਹਾਡੇ ਕੋਲ ਲਿਆਉਣੇ ਆ, ਤੁਹਾਡੇ ਰੂਬਰੂ ਕਰਵਾਉਣੇ ਆ, ਤਾਂ ਕਿ ਇਹਨਾਂ ਦੀਆਂ ਹਕੀਕਤਾਂ ਨੂੰ ਜਾਣ ਕੇ, ਇਹਨਾਂ ਦੇ ਸਟਰਗਲ ਨੂੰ ਜਾਣ ਕੇ ਆਪਾਂ ਸਿੱਖ ਸਕੀਏ। ਕਿਉਂਕਿ ਕਹਿੰਦੇ ਹੁੰਦੇ ਆ ਕਿ ਆਪਾਂ ਕਿਸੇ ਦੀ ਜ਼ਿੰਦਗੀ ਤੋਂ ਜ਼ਿਆਦਾ ਸਿੱਖ ਸਕਦੇ ਹਾਂ ਤੇ ਛੋਟੀ ਜਿਹੀ ਜ਼ਿੰਦਗੀ ਆ, ਆਪਾਂ ਨੂੰ ਦੂਜਿਆਂ ਦੀਆਂ ਘਟਨਾਵਾਂ ਤੋਂ ਸਿੱਖਣਾ ਚਾਹੀਦਾ ਤਾਂ ਕਿ ਆਪਾਂ ਆਪਣੀ ਜ਼ਿੰਦਗੀ 'ਚ ਨਾ ਉਹ ਕਰੀਏ, ਹਨਾ, ਉਹਨਾਂ ਤੋਂ ਸਿੱਖ ਕੇ ਆਪਾਂ ਆਪਣੀ ਜ਼ਿੰਦਗੀ ਬਿਹਤਰ ਬਣਾ ਸਕੀਏ। ਸੋ ਦਰਸ਼ਕਾਂ ਨੂੰ ਇਹੀ ਸਾਡੀ ਪੰਜਾਬ ਟੀਵੀ ਵੱਲੋਂ ਅਪੀਲ ਹੈ ਜੀ ਕਿ ਇਸ ਤਰ੍ਹਾਂ ਦੇ ਲੋਕਾਂ ਤੋਂ ਇਹਨਾਂ ਨੂੰ ਸੁਣੋ, ਇਹਨਾਂ ਦੀਆਂ ਹਕੀਕਤਾਂ ਜਾਣੋ, ਇਹਨਾਂ ਦੇ ਸਟਰਗਲ ਨੂੰ ਦੇਖੋ ਤੇ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਅਪਲਾਈ ਕਰਕੇ ਜ਼ਰੂਰ ਕਾਮਯਾਬ ਹੋਵੋ। ਤੇ ਇਸੇ ਤਰ੍ਹਾਂ ਹੀ ਮਿਲਦੇ ਰਵਾਂਗੇ ਜੀ ਖਾਸ-ਖਾਸ ਮੁਲਾਕਾਤਾਂ ਲੈ ਕੇ, ਤੇ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ।